ਮਿਜ਼ਾਜ ਬਦਲਿਆ। ਜੀ ਹਾਂ, ਕੱਲ ਸ਼ਾਮ ਤੋਂ ਹੀ ਜਿੱਥੇ ਤੇਜ਼ ਹਵਾਵਾਂ ਚੱਲਣੀਆਂ ਜਿਹੜੀਆਂ ਸ਼ੁਰੂ ਹੋ ਗਈਆਂ ਸੀ ਔਰ ਅੱਜ ਸਵੇਰੇ ਮੌਸਮ ਹੈ ਜਿਹੜਾ ਕਿਤੇ ਨਾ ਕਿਤੇ ਲੋਕਾਂ ਨੂੰ ਮੌਸਮ ਤੋਂ ਰਾਹਤ ਮਹਿਸੂਸ ਹੋਈ ਹੈ। ਤਾਂ ਬਿਲਕੁਲ ਤੇਜ਼ ਹਵਾਵਾਂ ਚੱਲੀਆਂ ਸੀ ਤੇ ਇਸ ਦੇ ਨਾਲ ਹੀ ਬੀਤੀ ਰਾਤ ਕਹਿ ਸਕਦੇ ਆ ਕਿ ਪਟਿਆਲਾ ਤੇ ਨਾਭਾ ਸ਼ਹਿਰ ਦੇ ਵਿੱਚ ਬਾਰਿਸ਼ ਹੋਈ ਸੀ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਮਾਹੌਲ ਹੈ ਜਿਹੜਾ ਕਿਤੇ ਨਾ ਕਿਤੇ ਠੰਡਾ ਬਣਿਆ ਹੋਇਆ। ਤਾਂ ਬਿਲਕੁਲ ਅਪ੍ਰੈਲ ਦੇ ਵਿੱਚ ਕਿਸ ਤਰੀਕੇ ਦੇ ਨਾਲ ਗਰਮੀ ਨੇ ਆਪਣਾ ਕਹਿਰ ਦਿਖਾਇਆ ਸੀ, ਲੋਕਾਂ ਦਾ ਘਰ ਤੋਂ ਬਾਹਰ ਨਿਕਲਣਾ ਵੀ ਮੁਸ਼ਕਿਲ ਹੋਇਆ ਸੀ, ਪਰ ਉਹੀ ਅਪ੍ਰੈਲ ਦੇ ਮਹੀਨੇ ਦੇ ਵਿੱਚ ਹੁਣ ਗਰਮੀ ਨੇ ਲੋਕਾਂ ਨੂੰ ਰਾਹਤ ਦਿੱਤੀ ਹੈ। ਦੱਸੇ ਕਿ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਜਿਸ ਦਾ ਕਾਰਨ ਕਿਸਾਨ ਨੇ ਜਿਹੜੇ ਚਿੰਤਾ ਉਹਨਾਂ ਨੂੰ ਬਣੀ ਹੋਈ ਹੈ, ਕਿਉਂਕਿ ਕਿਸਾਨਾਂ ਦੇ ਚਿਹਰੇ ਮੁਰਝਾ ਜਾਂਦੇ ਨੇ। ਆਫਤ ਭਰਿਆ ਮੀਂਹ ਇਹ ਸਾਬਿਤ ਹੋ ਸਕਦਾ ਹੈ। ਤਾਂ ਦੱਸ ਦਈਏ ਕਿ ਪੰਜਾਬ ਭਰ ਦੇ ਵਿੱਚ ਮੀਂਹ ਦਾ ਅਲਰਟ ਜਾਰੀ ਹੋ ਗਿਆ ਹੈ। ਪਟਿਆਲਾ, ਨਾਭਾ ਸ਼ਹਿਰ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਈ ਹੈ। 11-12 ਅਪ੍ਰੈਲ ਤੱਕ ਕਹਿ ਸਕਦੇ ਆ ਕਿ ਮੀਂਹ ਪੈਣ ਦੇ ਆਸਾਰ ਬਣੇ ਰਹਿ ਸਕਦੇ ਨੇ। 15 ਤੋਂ 60 ਕਿਲੋਮੀਟਰ ਪ੍ਰਤੀ ਘੰਟੇ ਦੇ ਹਿਸਾਬ ਦੇ ਨਾਲ ਤੇਜ਼ ਹਵਾਵਾਂ ਚੱਲ ਸਕਦੀਆਂ ਨੇ। ਬਠਿੰਡਾ ਦੇ ਵਿੱਚ 42 ਡਿਗਰੀ ਤਾਪਮਾਨ ਹੈ ਜਿਹੜਾ ਦਰਜ ਕੀਤਾ ਗਿਆ, ਜੋ ਕਿ ਆਮ ਤਾਪਮਾਨ ਦੇ ਨਾਲੋਂ 6-7 ਡਿਗਰੀ ਵੱਧ ਦੱਸਿਆ ਜਾ ਰਿਹਾ। ਤਾਂ ਕਿਤੇ ਨਾ ਕਿਤੇ ਲੋਕਾਂ ਦੇ ਜਿਹੜੇ ਚਿਹਰੇ, ਉਹਨਾਂ ਤੇ ਖੁਸ਼ੀ ਅਸੀਂ ਦੇਖ ਸਕਦੇ ਹਾਂ। ਰਾਹਤ ਗਰਮੀ ਤੋਂ ਜ਼ਰੂਰ ਮਿਲੀ ਹੈ, ਪਰ ਕਿਸਾਨਾਂ ਦੇ ਜਿਹੜੇ ਨੇ ਜਿਹੜੇ ਮੁਰਝਾਏ ਹੋਏ ਨੇ, ਕਿਉਂਕਿ ਫਸਲਾਂ ਨੇ ਜਿਹੜੀਆਂ ਪੱਕ ਕੇ ਤਿਆਰ ਹੋ ਚੁੱਕੀਆਂ ਨੇ, ਕਣਕ ਦੀ ਵਾਢੀ ਦਾ ਸਮਾਂ ਆਉਣ ਵਾਲਾ ਹੈ। 13 ਅਪ੍ਰੈਲ ਵਿਸਾਖੀ ਦਾ ਤਿਉਹਾਰ ਹੈ। ਕਿਸਾਨਾਂ ਦੇ ਚਿਹਰੇ ਪਰ ਨੇ ਜਿਹੜੇ ਮੁਰਝਾਏ ਹੋਏ ਨੇ, ਪਰ ਇਸ ਅੱਤ ਦੀ ਗਰਮੀ ਤੋਂ, ਤਪਦੀ ਗਰਮੀ ਤੋਂ ਲੋਕਾਂ ਨੂੰ ਰਾਹਤ ਹੈ ਜਿਹੜੀ ਜ਼ਰੂਰ ਮਿਲੀ ਹੈ। ਪੰਜਾਬ ਦੇ ਵਿੱਚ ਮੌਸਮ ਨੇ ਆਪਣਾ ਮਿਜ਼ਾਜ ਬਦਲਿਆ। ਜੀ ਹਾਂ, ਕੱਲ ਸ਼ਾਮ ਤੋਂ ਹੀ ਜਿੱਥੇ ਤੇਜ਼ ਹਵਾਵਾਂ ਚੱਲਣੀਆਂ ਜਿਹੜੀਆਂ ਸ਼ੁਰੂ ਹੋ ਗਈਆਂ ਸੀ ਔਰ ਅੱਜ ਸਵੇਰੇ ਮੌਸਮ ਹੈ ਜਿਹੜਾ ਕਿਤੇ ਨਾ ਕਿਤੇ ਲੋਕਾਂ ਨੂੰ ਮੌਸਮ ਤੋਂ ਰਾਹਤ ਮਹਿਸੂਸ ਹੋਈ ਹੈ। ਤਾਂ ਬਿਲਕੁਲ ਤੇਜ਼ ਹਵਾਵਾਂ ਚੱਲੀਆਂ ਸੀ ਤੇ ਇਸ ਦੇ ਨਾਲ ਹੀ ਬੀਤੀ ਰਾਤ ਕਹਿ ਸਕਦੇ ਆ ਕਿ ਪਟਿਆਲਾ ਤੇ ਨਾਭਾ ਸ਼ਹਿਰ ਦੇ ਵਿੱਚ ਬਾਰਿਸ਼ ਹੋਈ ਸੀ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਮਾਹੌਲ ਹੈ ਜਿਹੜਾ ਕਿਤੇ ਨਾ ਕਿਤੇ ਠੰਡਾ ਬਣਿਆ ਹੋਇਆ। ਤਾਂ ਬਿਲਕੁਲ ਅਪ੍ਰੈਲ ਦੇ ਵਿੱਚ ਕਿਸ ਤਰੀਕੇ ਦੇ ਨਾਲ ਗਰਮੀ ਨੇ ਆਪਣਾ ਕਹਿਰ ਦਿਖਾਇਆ ਸੀ, ਲੋਕਾਂ ਦਾ ਘਰ ਤੋਂ ਬਾਹਰ ਨਿਕਲਣਾ ਵੀ ਮੁਸ਼ਕਿਲ ਹੋਇਆ ਸੀ, ਪਰ ਉਹੀ ਅਪ੍ਰੈਲ ਦੇ ਮਹੀਨੇ ਦੇ ਵਿੱਚ ਹੁਣ ਗਰਮੀ ਨੇ ਲੋਕਾਂ ਨੂੰ ਰਾਹਤ ਦਿੱਤੀ ਹੈ। ਦੱਸੇ ਕਿ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਜਿਸ ਦਾ ਕਾਰਨ ਕਿਸਾਨ ਨੇ ਜਿਹੜੇ ਚਿੰਤਾ ਉਹਨਾਂ ਨੂੰ ਬਣੀ ਹੋਈ ਹੈ, ਕਿਉਂਕਿ ਕਿਸਾਨਾਂ ਦੇ ਚਿਹਰੇ ਮੁਰਝਾ ਜਾਂਦੇ ਨੇ। ਆਫਤ ਭਰਿਆ ਮੀਂਹ ਇਹ ਸਾਬਿਤ ਹੋ ਸਕਦਾ ਹੈ। ਤਾਂ ਦੱਸ ਦਈਏ ਕਿ ਪੰਜਾਬ ਭਰ ਦੇ ਵਿੱਚ ਮੀਂਹ ਦਾ ਅਲਰਟ ਜਾਰੀ ਹੋ ਗਿਆ ਹੈ। ਪਟਿਆਲਾ, ਨਾਭਾ ਸ਼ਹਿਰ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਈ ਹੈ। 11-12 ਅਪ੍ਰੈਲ ਤੱਕ ਕਹਿ ਸਕਦੇ ਆ ਕਿ ਮੀਂਹ ਪੈਣ ਦੇ ਆਸਾਰ ਬਣੇ ਰਹਿ ਸਕਦੇ ਨੇ। 15 ਤੋਂ 60 ਕਿਲੋਮੀਟਰ ਪ੍ਰਤੀ ਘੰਟੇ ਦੇ ਹਿਸਾਬ ਦੇ ਨਾਲ ਤੇਜ਼ ਹਵਾਵਾਂ ਚੱਲ ਸਕਦੀਆਂ ਨੇ। ਬਠਿੰਡਾ ਦੇ ਵਿੱਚ 42 ਡਿਗਰੀ ਤਾਪਮਾਨ ਹੈ ਜਿਹੜਾ ਦਰਜ ਕੀਤਾ ਗਿਆ, ਜੋ ਕਿ ਆਮ ਤਾਪਮਾਨ ਦੇ ਨਾਲੋਂ 6-7 ਡਿਗਰੀ ਵੱਧ ਦੱਸਿਆ ਜਾ ਰਿਹਾ। ਤਾਂ ਕਿਤੇ ਨਾ ਕਿਤੇ ਲੋਕਾਂ ਦੇ ਜਿਹੜੇ ਚਿਹਰੇ, ਉਹਨਾਂ ਤੇ ਖੁਸ਼ੀ ਅਸੀਂ ਦੇਖ ਸਕਦੇ ਹਾਂ। ਰਾਹਤ ਗਰਮੀ ਤੋਂ ਜ਼ਰੂਰ ਮਿਲੀ ਹੈ, ਪਰ ਕਿਸਾਨਾਂ ਦੇ ਜਿਹੜੇ ਨੇ ਜਿਹੜੇ ਮੁਰਝਾਏ ਹੋਏ ਨੇ, ਕਿਉਂਕਿ ਫਸਲਾਂ ਨੇ ਜਿਹੜੀਆਂ ਪੱਕ ਕੇ ਤਿਆਰ ਹੋ ਚੁੱਕੀਆਂ ਨੇ, ਕਣਕ ਦੀ ਵਾਢੀ ਦਾ ਸਮਾਂ ਆਉਣ ਵਾਲਾ ਹੈ। 13 ਅਪ੍ਰੈਲ ਵਿਸਾਖੀ ਦਾ ਤਿਉਹਾਰ ਹੈ। ਕਿਸਾਨਾਂ ਦੇ ਚਿਹਰੇ ਪਰ ਨੇ ਜਿਹੜੇ ਮੁਰਝਾਏ ਹੋਏ ਨੇ, ਪਰ ਇਸ ਅੱਤ ਦੀ ਗਰਮੀ ਤੋਂ, ਤਪਦੀ ਗਰਮੀ ਤੋਂ ਲੋਕਾਂ ਨੂੰ ਰਾਹਤ ਹੈ ਜਿਹੜੀ ਜ਼ਰੂਰ ਮਿਲੀ ਹੈ। ਪੰਜਾਬ ਦੇ ਵਿੱਚ ਮੌਸਮ ਨੇ ਆਪਣਾ ਮਿਜ਼ਾਜ ਬਦਲਿਆ। ਜੀ ਹਾਂ, ਕੱਲ ਸ਼ਾਮ ਤੋਂ ਹੀ ਜਿੱਥੇ ਤੇਜ਼ ਹਵਾਵਾਂ ਚੱਲਣੀਆਂ ਜਿਹੜੀਆਂ ਸ਼ੁਰੂ ਹੋ ਗਈਆਂ ਸੀ ਔਰ ਅੱਜ ਸਵੇਰੇ ਮੌਸਮ ਹੈ ਜਿਹੜਾ ਕਿਤੇ ਨਾ ਕਿਤੇ ਲੋਕਾਂ ਨੂੰ ਮੌਸਮ ਤੋਂ ਰਾਹਤ ਮਹਿਸੂਸ ਹੋਈ ਹੈ। ਤਾਂ ਬਿਲਕੁਲ ਤੇਜ਼ ਹਵਾਵਾਂ ਚੱਲੀਆਂ ਸੀ ਤੇ ਇਸ ਦੇ ਨਾਲ ਹੀ ਬੀਤੀ ਰਾਤ ਕਹਿ ਸਕਦੇ ਆ ਕਿ ਪਟਿਆਲਾ ਤੇ ਨਾਭਾ ਸ਼ਹਿਰ ਦੇ ਵਿੱਚ ਬਾਰਿਸ਼ ਹੋਈ ਸੀ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਮਾਹੌਲ ਹੈ ਜਿਹੜਾ ਕਿਤੇ ਨਾ ਕਿਤੇ ਠੰਡਾ ਬਣਿਆ ਹੋਇਆ। ਤਾਂ ਬਿਲਕੁਲ ਅਪ੍ਰੈਲ ਦੇ ਵਿੱਚ ਕਿਸ ਤਰੀਕੇ ਦੇ ਨਾਲ ਗਰਮੀ ਨੇ ਆਪਣਾ ਕਹਿਰ ਦਿਖਾਇਆ ਸੀ, ਲੋਕਾਂ ਦਾ ਘਰ ਤੋਂ ਬਾਹਰ ਨਿਕਲਣਾ ਵੀ ਮੁਸ਼ਕਿਲ ਹੋਇਆ ਸੀ, ਪਰ ਉਹੀ ਅਪ੍ਰੈਲ ਦੇ ਮਹੀਨੇ ਦੇ ਵਿੱਚ ਹੁਣ ਗਰਮੀ ਨੇ ਲੋਕਾਂ ਨੂੰ ਰਾਹਤ ਦਿੱਤੀ ਹੈ। ਦੱਸੇ ਕਿ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਜਿਸ ਦਾ ਕਾਰਨ ਕਿਸਾਨ ਨੇ ਜਿਹੜੇ ਚਿੰਤਾ ਉਹਨਾਂ ਨੂੰ ਬਣੀ ਹੋਈ ਹੈ, ਕਿਉਂਕਿ ਕਿਸਾਨਾਂ ਦੇ ਚਿਹਰੇ ਮੁਰਝਾ ਜਾਂਦੇ ਨੇ। ਆਫਤ ਭਰਿਆ ਮੀਂਹ ਇਹ ਸਾਬਿਤ ਹੋ ਸਕਦਾ ਹੈ। ਤਾਂ ਦੱਸ ਦਈਏ ਕਿ ਪੰਜਾਬ ਭਰ ਦੇ ਵਿੱਚ ਮੀਂਹ ਦਾ ਅਲਰਟ ਜਾਰੀ ਹੋ ਗਿਆ ਹੈ। ਪਟਿਆਲਾ, ਨਾਭਾ ਸ਼ਹਿਰ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਈ ਹੈ। 11-12 ਅਪ੍ਰੈਲ ਤੱਕ ਕਹਿ ਸਕਦੇ ਆ ਕਿ ਮੀਂਹ ਪੈਣ ਦੇ ਆਸਾਰ ਬਣੇ ਰਹਿ ਸਕਦੇ ਨੇ। 15 ਤੋਂ 60 ਕਿਲੋਮੀਟਰ ਪ੍ਰਤੀ ਘੰਟੇ ਦੇ ਹਿਸਾਬ ਦੇ ਨਾਲ ਤੇਜ਼ ਹਵਾਵਾਂ ਚੱਲ ਸਕਦੀਆਂ ਨੇ। ਬਠਿੰਡਾ ਦੇ ਵਿੱਚ 42 ਡਿਗਰੀ ਤਾਪਮਾਨ ਹੈ ਜਿਹੜਾ ਦਰਜ ਕੀਤਾ ਗਿਆ, ਜੋ ਕਿ ਆਮ ਤਾਪਮਾਨ ਦੇ ਨਾਲੋਂ 6-7 ਡਿਗਰੀ ਵੱਧ ਦੱਸਿਆ ਜਾ ਰਿਹਾ। ਤਾਂ ਕਿਤੇ ਨਾ ਕਿਤੇ ਲੋਕਾਂ ਦੇ ਜਿਹੜੇ ਚਿਹਰੇ, ਉਹਨਾਂ ਤੇ ਖੁਸ਼ੀ ਅਸੀਂ ਦੇਖ ਸਕਦੇ ਹਾਂ, ਰਾਹਤ ਗਰਮੀ ਤੋਂ ਜ਼ਰੂਰ ਮਿਲੀ ਹੈ, ਪਰ ਕਿਸਾਨਾਂ ਦੇ ਚਿਹਰੇ ਨੇ ਜਿਹੜੇ ਮੁਰਝਾਏ ਹੋਏ ਨੇ, ਕਿਉਂਕਿ ਫਸਲਾਂ ਨੇ ਜਿਹੜੀਆਂ ਪੱਕ ਕੇ ਤਿਆਰ ਹੋ ਚੁੱਕੀਆਂ ਨੇ, ਕਣਕ ਦੀ ਵਾਢੀ ਦਾ ਸਮਾਂ ਆਉਣ ਵਾਲਾ ਹੈ। 13 ਅਪ੍ਰੈਲ ਵਿਸਾਖੀ ਦਾ ਤਿਉਹਾਰ ਹੈ। ਕਿਸਾਨਾਂ ਦੇ ਚਿਹਰੇ ਪਰ ਨੇ ਜਿਹੜੇ ਮੁਰਝਾਏ ਹੋਏ ਨੇ, ਪਰ ਇਸ ਅੱਤ ਦੀ ਗਰਮੀ ਤੋਂ, ਤਪਦੀ ਗਰਮੀ ਤੋਂ ਲੋਕਾਂ ਨੂੰ ਰਾਹਤ ਹੈ ਜਿਹੜੀ ਜ਼ਰੂਰ ਮਿਲੀ ਹੈ। ਪੰਜਾਬ ਦੇ ਵਿੱਚ ਮੌਸਮ ਨੇ ਆਪਣਾ ਮਿਜ਼ਾਜ ਬਦਲਿਆ। ਜੀ ਹਾਂ, ਕੱਲ ਸ਼ਾਮ ਤੋਂ ਹੀ ਜਿੱਥੇ ਤੇਜ਼ ਹਵਾਵਾਂ ਚੱਲਣੀਆਂ ਜਿਹੜੀਆਂ ਸ਼ੁਰੂ ਹੋ ਗਈਆਂ ਸੀ ਔਰ ਅੱਜ ਸਵੇਰੇ ਮੌਸਮ ਹੈ ਜਿਹੜਾ ਕਿਤੇ ਨਾ ਕਿਤੇ ਲੋਕਾਂ ਨੂੰ ਮੌਸਮ ਤੋਂ ਰਾਹਤ ਮਹਿਸੂਸ ਹੋਈ ਹੈ। ਤਾਂ ਬਿਲਕੁਲ ਤੇਜ਼ ਹਵਾਵਾਂ ਚੱਲੀਆਂ ਸੀ ਤੇ ਇਸ ਦੇ ਨਾਲ ਹੀ ਬੀਤੀ ਰਾਤ ਕਹਿ ਸਕਦੇ ਆ ਕਿ ਪਟਿਆਲਾ ਤੇ ਨਾਭਾ ਸ਼ਹਿਰ ਦੇ ਵਿੱਚ ਬਾਰਿਸ਼ ਹੋਈ ਸੀ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਮਾਹੌਲ ਹੈ ਜਿਹੜਾ ਕਿਤੇ ਨਾ ਕਿਤੇ ਠੰਡਾ ਬਣਿਆ ਹੋਇਆ। ਤਾਂ ਬਿਲਕੁਲ ਅਪ੍ਰੈਲ ਦੇ ਵਿੱਚ ਕਿਸ ਤਰੀਕੇ ਦੇ ਨਾਲ ਗਰਮੀ ਨੇ ਆਪਣਾ ਕਹਿਰ ਦਿਖਾਇਆ ਸੀ, ਲੋਕਾਂ ਦਾ ਘਰ ਤੋਂ ਬਾਹਰ ਨਿਕਲਣਾ ਵੀ ਮੁਸ਼ਕਿਲ ਹੋਇਆ ਸੀ, ਪਰ ਉਹੀ ਅਪ੍ਰੈਲ ਦੇ ਮਹੀਨੇ ਦੇ ਵਿੱਚ ਹੁਣ ਗਰਮੀ ਨੇ ਲੋਕਾਂ ਨੂੰ ਰਾਹਤ ਦਿੱਤੀ ਹੈ। ਦੱਸੇ ਕਿ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਜਿਸ ਦਾ ਕਾਰਨ ਕਿਸਾਨ ਨੇ ਜਿਹੜੇ ਚਿੰਤਾ ਉਹਨਾਂ ਨੂੰ ਬਣੀ ਹੋਈ ਹੈ, ਕਿਉਂਕਿ ਕਿਸਾਨਾਂ ਦੇ ਚਿਹਰੇ ਮੁਰਝਾ ਜਾਂਦੇ ਨੇ। ਆਫਤ ਭਰਿਆ ਮੀਂਹ ਇਹ ਸਾਬਿਤ ਹੋ ਸਕਦਾ ਹੈ। ਤਾਂ ਦੱਸ ਦਈਏ ਕਿ ਪੰਜਾਬ ਭਰ ਦੇ ਵਿੱਚ ਮੀਂਹ ਦਾ ਅਲਰਟ ਜਾਰੀ ਹੋ ਗਿਆ ਹੈ। ਪਟਿਆਲਾ, ਨਾਭਾ ਸ਼ਹਿਰ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਈ ਹੈ। 11-12 ਅਪ੍ਰੈਲ ਤੱਕ ਕਹਿ ਸਕਦੇ ਆ ਕਿ ਮੀਂਹ ਪੈਣ ਦੇ ਆਸਾਰ ਬਣੇ ਰਹਿ ਸਕਦੇ ਨੇ। 15 ਤੋਂ 60 ਕਿਲੋਮੀਟਰ ਪ੍ਰਤੀ ਘੰਟੇ ਦੇ ਹਿਸਾਬ ਦੇ ਨਾਲ ਤੇਜ਼ ਹਵਾਵਾਂ ਚੱਲ ਸਕਦੀਆਂ ਨੇ। ਬਠਿੰਡਾ ਦੇ ਵਿੱਚ 42 ਡਿਗਰੀ ਤਾਪਮਾਨ ਹੈ ਜਿਹੜਾ ਦਰਜ ਕੀਤਾ ਗਿਆ, ਜੋ ਕਿ ਆਮ ਤਾਪਮਾਨ ਦੇ ਨਾਲੋਂ 6-7 ਡਿਗਰੀ ਵੱਧ ਦੱਸਿਆ ਜਾ ਰਿਹਾ। ਤਾਂ ਕਿਤੇ ਨਾ ਕਿਤੇ ਲੋਕਾਂ ਦੇ ਜਿਹੜੇ ਚਿਹਰੇ, ਉਹਨਾਂ ਤੇ ਖੁਸ਼ੀ ਅਸੀਂ ਦੇਖ ਸਕਦੇ ਹਾਂ, ਰਾਹਤ ਗਰਮੀ ਤੋਂ ਜ਼ਰੂਰ ਮਿਲੀ ਹੈ, ਪਰ ਕਿਸਾਨਾਂ ਦੇ ਚਿਹਰੇ ਨੇ ਜਿਹੜੇ ਮੁਰਝਾਏ ਹੋਏ ਨੇ, ਕਿਉਂਕਿ ਫਸਲਾਂ ਨੇ ਜਿਹੜੀਆਂ ਪੱਕ ਕੇ ਤਿਆਰ ਹੋ ਚੁੱਕੀਆਂ ਨੇ, ਕਣਕ ਦੀ ਵਾਢੀ ਦਾ ਸਮਾਂ ਆਉਣ ਵਾਲਾ ਹੈ। 13 ਅਪ੍ਰੈਲ ਵਿਸਾਖੀ ਦਾ ਤਿਉਹਾਰ ਹੈ। ਕਿਸਾਨਾਂ ਦੇ ਚਿਹਰੇ ਪਰ ਨੇ ਜਿਹੜੇ ਮੁਰਝਾਏ ਹੋਏ ਨੇ, ਪਰ ਇਸ ਅੱਤ ਦੀ ਗਰਮੀ ਤੋਂ, ਤਪਦੀ ਗਰਮੀ ਤੋਂ ਲੋਕਾਂ ਨੂੰ ਰਾਹਤ ਹੈ ਜਿਹੜੀ ਜ਼ਰੂਰ ਮਿਲੀ ਹੈ। ਪੰਜਾਬ ਦੇ ਵਿੱਚ ਮੌਸਮ ਨੇ ਆਪਣਾ ਮਿਜ਼ਾਜ ਬਦਲਿਆ। ਜੀ ਹਾਂ, ਕੱਲ ਸ਼ਾਮ ਤੋਂ ਹੀ ਜਿੱਥੇ ਤੇਜ਼ ਹਵਾਵਾਂ ਚੱਲਣੀਆਂ ਜਿਹੜੀਆਂ ਸ਼ੁਰੂ ਹੋ ਗਈਆਂ ਸੀ ਔਰ ਅੱਜ ਸਵੇਰੇ ਮੌਸਮ ਹੈ ਜਿਹੜਾ ਕਿਤੇ ਨਾ ਕਿਤੇ ਲੋਕਾਂ ਨੂੰ ਮੌਸਮ ਤੋਂ ਰਾਹਤ ਮਹਿਸੂਸ ਹੋਈ ਹੈ। ਤਾਂ ਬਿਲਕੁਲ ਤੇਜ਼ ਹਵਾਵਾਂ ਚੱਲੀਆਂ ਸੀ ਤੇ ਇਸ ਦੇ ਨਾਲ ਹੀ ਬੀਤੀ ਰਾਤ ਕਹਿ ਸਕਦੇ ਆ ਕਿ ਪਟਿਆਲਾ ਤੇ ਨਾਭਾ ਸ਼ਹਿਰ ਦੇ ਵਿੱਚ ਬਾਰਿਸ਼ ਹੋਈ ਸੀ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਮਾਹੌਲ ਹੈ ਜਿਹੜਾ ਕਿਤੇ ਨਾ ਕਿਤੇ ਠੰਡਾ ਬਣਿਆ ਹੋਇਆ। ਤਾਂ ਬਿਲਕੁਲ ਅਪ੍ਰੈਲ ਦੇ ਵਿੱਚ ਕਿਸ ਤਰੀਕੇ ਦੇ ਨਾਲ ਗਰਮੀ ਨੇ ਆਪਣਾ ਕਹਿਰ ਦਿਖਾਇਆ ਸੀ, ਲੋਕਾਂ ਦਾ ਘਰ ਤੋਂ ਬਾਹਰ ਨਿਕਲਣਾ ਵੀ ਮੁਸ਼ਕਿਲ ਹੋਇਆ ਸੀ, ਪਰ ਉਹੀ ਅਪ੍ਰੈਲ ਦੇ ਮਹੀਨੇ ਦੇ ਵਿੱਚ ਹੁਣ ਗਰਮੀ ਨੇ ਲੋਕਾਂ ਨੂੰ ਰਾਹਤ ਦਿੱਤੀ ਹੈ। ਦੱਸੇ ਕਿ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਜਿਸ ਦਾ ਕਾਰਨ ਕਿਸਾਨ ਨੇ ਜਿਹੜੇ ਚਿੰਤਾ ਉਹਨਾਂ ਨੂੰ ਬਣੀ ਹੋਈ ਹੈ, ਕਿਉਂਕਿ ਕਿਸਾਨਾਂ ਦੇ ਚਿਹਰੇ ਮੁਰਝਾ ਜਾਂਦੇ ਨੇ। ਆਫਤ ਭਰਿਆ ਮੀਂਹ ਇਹ ਸਾਬਿਤ ਹੋ ਸਕਦਾ ਹੈ। ਤਾਂ ਦੱਸ ਦਈਏ ਕਿ ਪੰਜਾਬ ਭਰ ਦੇ ਵਿੱਚ ਮੀਂਹ ਦਾ ਅਲਰਟ ਜਾਰੀ ਹੋ ਗਿਆ ਹੈ। ਪਟਿਆਲਾ, ਨਾਭਾ ਸ਼ਹਿਰ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਈ ਹੈ। 11-12 ਅਪ੍ਰੈਲ ਤੱਕ ਕਹਿ ਸਕਦੇ ਆ ਕਿ ਮੀਂਹ ਪੈਣ ਦੇ ਆਸਾਰ ਬਣੇ ਰਹਿ ਸਕਦੇ ਨੇ। 15 ਤੋਂ 60 ਕਿਲੋਮੀਟਰ ਪ੍ਰਤੀ ਘੰਟੇ ਦੇ ਹਿਸਾਬ ਦੇ ਨਾਲ ਤੇਜ਼ ਹਵਾਵਾਂ ਚੱਲ ਸਕਦੀਆਂ ਨੇ। ਬਠਿੰਡਾ ਦੇ ਵਿੱਚ 42 ਡਿਗਰੀ ਤਾਪਮਾਨ ਹੈ ਜਿਹੜਾ ਦਰਜ ਕੀਤਾ ਗਿਆ, ਜੋ ਕਿ ਆਮ ਤਾਪਮਾਨ ਦੇ ਨਾਲੋਂ 6-7 ਡਿਗਰੀ ਵੱਧ ਦੱਸਿਆ ਜਾ ਰਿਹਾ। ਤਾਂ ਕਿਤੇ ਨਾ ਕਿਤੇ ਲੋਕਾਂ ਦੇ ਜਿਹੜੇ ਚਿਹਰੇ, ਉਹਨਾਂ ਤੇ ਖੁਸ਼ੀ ਅਸੀਂ ਦੇਖ ਸਕਦੇ ਹਾਂ। ਰਾਹਤ ਗਰਮੀ ਤੋਂ ਜ਼ਰੂਰ ਮਿਲੀ ਹੈ, ਪਰ ਕਿਸਾਨਾਂ ਦੇ ਜਿਹੜੇ ਨੇ ਜਿਹੜੇ ਮੁਰਝਾਏ ਹੋਏ ਨੇ, ਕਿਉਂਕਿ ਫਸਲਾਂ ਨੇ ਜਿਹੜੀਆਂ ਪੱਕ ਕੇ ਤਿਆਰ ਹੋ ਚੁੱਕੀਆਂ ਨੇ, ਕਣਕ ਦੀ ਵਾਢੀ ਦਾ ਸਮਾਂ ਆਉਣ ਵਾਲਾ ਹੈ। 13 ਅਪ੍ਰੈਲ ਵਿਸਾਖੀ ਦਾ ਤਿਉਹਾਰ ਹੈ। ਕਿਸਾਨਾਂ ਦੇ ਚਿਹਰੇ ਪਰ ਨੇ ਜਿਹੜੇ ਮੁਰਝਾਏ ਹੋਏ ਨੇ, ਪਰ ਇਸ ਅੱਤ ਦੀ ਗਰਮੀ ਤੋਂ, ਤਪਦੀ ਗਰਮੀ ਤੋਂ ਲੋਕਾਂ ਨੂੰ ਰਾਹਤ ਹੈ ਜਿਹੜੀ ਜ਼ਰੂਰ ਮਿਲੀ ਹੈ। ਪੰਜਾਬ ਦੇ ਵਿੱਚ ਮੌਸਮ ਨੇ ਆਪਣਾ ਮਿਜਾਜ਼ ਬਦਲਿਆ। ਜੀ ਹਾਂ, ਕੱਲ ਸ਼ਾਮ ਤੋਂ ਹੀ ਜਿੱਥੇ ਤੇਜ਼ ਹਵਾਵਾਂ ਚੱਲਣੀਆਂ ਜਿਹੜੀਆਂ ਸ਼ੁਰੂ ਹੋ ਗਈਆਂ ਸੀ ਔਰ ਅੱਜ ਸਵੇਰੇ ਮੌਸਮ ਹੈ ਜਿਹੜਾ ਕਿਤੇ ਨਾ ਕਿਤੇ ਲੋਕਾਂ ਨੂੰ ਮੌਸਮ ਤੋਂ ਰਾਹਤ ਮਹਿਸੂਸ ਹੋਈ ਹੈ। ਤਾਂ ਬਿਲਕੁਲ ਤੇਜ਼ ਹਵਾਵਾਂ ਚੱਲੀਆਂ ਸੀ ਤੇ ਇਸ ਦੇ ਨਾਲ ਹੀ ਬੀਤੀ ਰਾਤ ਕਹਿ ਸਕਦੇ ਆ ਕਿ ਪਟਿਆਲਾ ਤੇ ਨਾਭਾ ਸ਼ਹਿਰ ਦੇ ਵਿੱਚ ਬਾਰਿਸ਼ ਹੋਈ ਸੀ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਮਾਹੌਲ ਹੈ ਜਿਹੜਾ ਕਿਤੇ ਨਾ ਕਿਤੇ ਠੰਡਾ ਬਣਿਆ ਹੋਇਆ। ਤਾਂ ਬਿਲਕੁਲ ਅਪ੍ਰੈਲ ਦੇ ਵਿੱਚ ਕਿਸ ਤਰੀਕੇ ਦੇ ਨਾਲ ਗਰਮੀ ਨੇ ਆਪਣਾ ਕਹਿਰ ਦਿਖਾਇਆ ਸੀ, ਲੋਕਾਂ ਦਾ ਘਰ ਤੋਂ ਬਾਹਰ ਨਿਕਲਣਾ ਵੀ ਮੁਸ਼ਕਿਲ ਹੋਇਆ ਸੀ, ਪਰ ਉਹੀ ਅਪ੍ਰੈਲ ਦੇ ਮਹੀਨੇ ਦੇ ਵਿੱਚ ਹੁਣ ਗਰਮੀ ਨੇ ਲੋਕਾਂ ਨੂੰ ਰਾਹਤ ਦਿੱਤੀ ਹੈ। ਦੱਸੇ ਕਿ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਜਿਸ ਦਾ ਕਾਰਨ ਕਿਸਾਨ ਨੇ ਜਿਹੜੇ ਚਿੰਤਾ ਉਹਨਾਂ ਨੂੰ ਬਣੀ ਹੋਈ ਹੈ, ਕਿਉਂਕਿ ਕਿਸਾਨਾਂ ਦੇ ਚਿਹਰੇ ਮੁਰਝਾ ਜਾਂਦੇ ਨੇ। ਆਫਤ ਭਰਿਆ ਮੀਂਹ ਇਹ ਸਾਬਿਤ ਹੋ ਸਕਦਾ ਹੈ। ਤਾਂ ਦੱਸ ਦਈਏ ਕਿ ਪੰਜਾਬ ਭਰ ਦੇ ਵਿੱਚ ਮੀਂਹ ਦਾ ਅਲਰਟ ਜਾਰੀ ਹੋ ਗਿਆ ਹੈ। ਪਟਿਆਲਾ, ਨਾਭਾ ਸ਼ਹਿਰ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਈ ਹੈ। 11-12 ਅਪ੍ਰੈਲ ਤੱਕ ਕਹਿ ਸਕਦੇ ਆ ਕਿ ਮੀਂਹ ਪੈਣ ਦੇ ਆਸਾਰ ਬਣੇ ਰਹਿ ਸਕਦੇ ਨੇ। 15 ਤੋਂ 60 ਕਿਲੋਮੀਟਰ ਪ੍ਰਤੀ ਘੰਟੇ ਦੇ ਹਿਸਾਬ ਦੇ ਨਾਲ ਤੇਜ਼ ਹਵਾਵਾਂ ਚੱਲ ਸਕਦੀਆਂ ਨੇ। ਬਠਿੰਡਾ ਦੇ ਵਿੱਚ 42 ਡਿਗਰੀ ਤਾਪਮਾਨ ਹੈ ਜਿਹੜਾ ਦਰਜ ਕੀਤਾ ਗਿਆ, ਜੋ ਕਿ ਆਮ ਤਾਪਮਾਨ ਦੇ ਨਾਲੋਂ 6-7 ਡਿਗਰੀ ਵੱਧ ਦੱਸਿਆ ਜਾ ਰਿਹਾ। ਤਾਂ ਕਿਤੇ ਨਾ ਕਿਤੇ ਲੋਕਾਂ ਦੇ ਜਿਹੜੇ ਚਿਹਰੇ, ਉਹਨਾਂ ਤੇ ਖੁਸ਼ੀ ਅਸੀਂ ਦੇਖ ਸਕਦੇ ਹਾਂ। ਰਾਹਤ ਗਰਮੀ ਤੋਂ ਜ਼ਰੂਰ ਮਿਲੀ ਹੈ, ਪਰ ਕਿਸਾਨਾਂ ਦੇ ਜਿਹੜੇ ਨੇ ਜਿਹੜੇ ਮੁਰਝਾਏ ਹੋਏ ਨੇ, ਕਿਉਂਕਿ ਫਸਲਾਂ ਨੇ ਜਿਹੜੀਆਂ ਪੱਕ ਕੇ ਤਿਆਰ ਹੋ ਚੁੱਕੀਆਂ ਨੇ, ਕਣਕ ਦੀ ਵਾਢੀ ਦਾ ਸਮਾਂ ਆਉਣ ਵਾਲਾ ਹੈ। 13 ਅਪ੍ਰੈਲ ਵਿਸਾਖੀ ਦਾ ਤਿਉਹਾਰ ਹੈ। ਕਿਸਾਨਾਂ ਦੇ ਚਿਹਰੇ ਪਰ ਨੇ ਜਿਹੜੇ ਮੁਰਝਾਏ ਹੋਏ ਨੇ, ਪਰ ਇਸ ਅੱਤ ਦੀ ਗਰਮੀ ਤੋਂ, ਤਪਦੀ ਗਰਮੀ ਤੋਂ ਲੋਕਾਂ ਨੂੰ ਰਾਹਤ ਹੈ ਜਿਹੜੀ ਜ਼ਰੂਰ ਮਿਲੀ ਹੈ। ਪੰਜਾਬ ਦੇ ਵਿੱਚ ਮੌਸਮ ਨੇ ਆਪਣਾ ਮਿਜਾਜ਼ ਬਦਲਿਆ। ਜੀ ਹਾਂ, ਕੱਲ ਸ਼ਾਮ ਤੋਂ ਹੀ ਜਿੱਥੇ ਤੇਜ਼ ਹਵਾਵਾਂ ਚੱਲਣੀਆਂ ਜਿਹੜੀਆਂ ਸ਼ੁਰੂ ਹੋ ਗਈਆਂ ਸੀ ਔਰ ਅੱਜ ਸਵੇਰੇ ਮੌਸਮ ਹੈ ਜਿਹੜਾ ਕਿਤੇ ਨਾ ਕਿਤੇ ਲੋਕਾਂ ਨੂੰ ਮੌਸਮ ਤੋਂ ਰਾਹਤ ਮਹਿਸੂਸ ਹੋਈ ਹੈ। ਤਾਂ ਬਿਲਕੁਲ ਤੇਜ਼ ਹਵਾਵਾਂ ਚੱਲੀਆਂ ਸੀ ਤੇ ਇਸ ਦੇ ਨਾਲ ਹੀ ਬੀਤੀ ਰਾਤ ਕਹਿ ਸਕਦੇ ਆ ਕਿ ਪਟਿਆਲਾ ਤੇ ਨਾਭਾ ਸ਼ਹਿਰ ਦੇ ਵਿੱਚ ਬਾਰਿਸ਼ ਹੋਈ ਸੀ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਮਾਹੌਲ ਹੈ ਜਿਹੜਾ ਕਿਤੇ ਨਾ ਕਿਤੇ ਠੰਡਾ ਬਣਿਆ ਹੋਇਆ। ਤਾਂ ਬਿਲਕੁਲ ਅਪ੍ਰੈਲ ਦੇ ਵਿੱਚ ਕਿਸ ਤਰੀਕੇ ਦੇ ਨਾਲ ਗਰਮੀ ਨੇ ਆਪਣਾ ਕਹਿਰ ਦਿਖਾਇਆ ਸੀ, ਲੋਕਾਂ ਦਾ ਘਰ ਤੋਂ ਬਾਹਰ ਨਿਕਲਣਾ ਵੀ ਮੁਸ਼ਕਿਲ ਹੋਇਆ ਸੀ, ਪਰ ਉਹੀ ਅਪ੍ਰੈਲ ਦੇ ਮਹੀਨੇ ਦੇ ਵਿੱਚ ਹੁਣ ਗਰਮੀ ਨੇ ਲੋਕਾਂ ਨੂੰ ਰਾਹਤ ਦਿੱਤੀ ਹੈ। ਦੱਸੇ ਕਿ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਜਿਸ ਦਾ ਕਾਰਨ ਕਿਸਾਨ ਨੇ ਜਿਹੜੇ ਚਿੰਤਾ ਉਹਨਾਂ ਨੂੰ ਬਣੀ ਹੋਈ ਹੈ, ਕਿਉਂਕਿ ਕਿਸਾਨਾਂ ਦੇ ਚਿਹਰੇ ਮੁਰਝਾ ਜਾਂਦੇ ਨੇ। ਆਫਤ ਭਰਿਆ ਮੀਂਹ ਇਹ ਸਾਬਿਤ ਹੋ ਸਕਦਾ ਹੈ। ਤਾਂ ਦੱਸ ਦਈਏ ਕਿ ਪੰਜਾਬ ਭਰ ਦੇ ਵਿੱਚ ਮੀਂਹ ਦਾ ਅਲਰਟ ਜਾਰੀ ਹੋ ਗਿਆ ਹੈ। ਪਟਿਆਲਾ, ਨਾਭਾ ਸ਼ਹਿਰ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਈ ਹੈ। 11-12 ਅਪ੍ਰੈਲ ਤੱਕ ਕਹਿ ਸਕਦੇ ਆ ਕਿ ਮੀਂਹ ਪੈਣ ਦੇ ਆਸਾਰ ਬਣੇ ਰਹਿ ਸਕਦੇ ਨੇ। 15 ਤੋਂ 60 ਕਿਲੋਮੀਟਰ ਪ੍ਰਤੀ ਘੰਟੇ ਦੇ ਹਿਸਾਬ ਦੇ ਨਾਲ ਤੇਜ਼ ਹਵਾਵਾਂ ਚੱਲ ਸਕਦੀਆਂ ਨੇ। ਬਠਿੰਡਾ ਦੇ ਵਿੱਚ 42 ਡਿਗਰੀ ਤਾਪਮਾਨ ਹੈ ਜਿਹੜਾ ਦਰਜ ਕੀਤਾ ਗਿਆ, ਜੋ ਕਿ ਆਮ ਤਾਪਮਾਨ ਦੇ ਨਾਲੋਂ 6-7 ਡਿਗਰੀ ਵੱਧ ਦੱਸਿਆ ਜਾ ਰਿਹਾ। ਤਾਂ ਕਿਤੇ ਨਾ ਕਿਤੇ ਲੋਕਾਂ ਦੇ ਜਿਹੜੇ ਚਿਹਰੇ, ਉਹਨਾਂ ਤੇ ਖੁਸ਼ੀ ਅਸੀਂ ਦੇਖ ਸਕਦੇ ਹਾਂ, ਰਾਹਤ ਗਰਮੀ ਤੋਂ ਜ਼ਰੂਰ ਮਿਲੀ ਹੈ, ਪਰ ਕਿਸਾਨਾਂ ਦੇ ਜਿਹੜੇ ਨੇ ਜਿਹੜੇ ਮੁਰਝਾਏ ਹੋਏ ਨੇ, ਕਿਉਂਕਿ ਫਸਲਾਂ ਨੇ ਜਿਹੜੀਆਂ ਪੱਕ ਕੇ ਤਿਆਰ ਹੋ ਚੁੱਕੀਆਂ ਨੇ, ਕਣਕ ਦੀ ਵਾਢੀ ਦਾ ਸਮਾਂ ਆਉਣ ਵਾਲਾ ਹੈ। 13 ਅਪ੍ਰੈਲ ਵਿਸਾਖੀ ਦਾ ਤਿਉਹਾਰ ਹੈ। ਕਿਸਾਨਾਂ ਦੇ ਚਿਹਰੇ ਪਰ ਨੇ ਜਿਹੜੇ ਮੁਰਝਾਏ ਹੋਏ ਨੇ, ਪਰ ਇਸ ਅੱਤ ਦੀ ਗਰਮੀ ਤੋਂ, ਤਪਦੀ ਗਰਮੀ ਤੋਂ ਲੋਕਾਂ ਨੂੰ ਰਾਹਤ ਹੈ ਜਿਹੜੀ ਜ਼ਰੂਰ ਮਿਲੀ ਹੈ। ਪੰਜਾਬ ਦੇ ਵਿੱਚ ਮੌਸਮ ਨੇ ਆਪਣਾ ਮਿਜ਼ਾਜ ਬਦਲਿਆ। ਜੀ ਹਾਂ, ਕੱਲ ਸ਼ਾਮ ਤੋਂ ਹੀ ਜਿੱਥੇ ਤੇਜ਼ ਹਵਾਵਾਂ ਚੱਲਣੀਆਂ ਜਿਹੜੀਆਂ ਸ਼ੁਰੂ ਹੋ ਗਈਆਂ ਸੀ ਔਰ ਅੱਜ ਸਵੇਰੇ ਮੌਸਮ ਹੈ ਜਿਹੜਾ ਕਿਤੇ ਨਾ ਕਿਤੇ ਲੋਕਾਂ ਨੂੰ ਮੌਸਮ ਤੋਂ ਰਾਹਤ ਮਹਿਸੂਸ ਹੋਈ ਹੈ। ਤਾਂ ਬਿਲਕੁਲ ਤੇਜ਼ ਹਵਾਵਾਂ ਚੱਲੀਆਂ ਸੀ ਤੇ ਇਸ ਦੇ ਨਾਲ ਹੀ ਬੀਤੀ ਰਾਤ ਕਹਿ ਸਕਦੇ ਆ ਕਿ ਪਟਿਆਲਾ ਤੇ ਨਾਭਾ ਸ਼ਹਿਰ ਦੇ ਵਿੱਚ ਬਾਰਿਸ਼ ਹੋਈ ਸੀ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਮਾਹੌਲ ਹੈ ਜਿਹੜਾ ਕਿਤੇ ਨਾ ਕਿਤੇ ਠੰਡਾ ਬਣਿਆ ਹੋਇਆ। ਤਾਂ ਬਿਲਕੁਲ ਅਪ੍ਰੈਲ ਦੇ ਵਿੱਚ ਕਿਸ ਤਰੀਕੇ ਦੇ ਨਾਲ ਗਰਮੀ ਨੇ ਆਪਣਾ ਕਹਿਰ ਦਿਖਾਇਆ ਸੀ, ਲੋਕਾਂ ਦਾ ਘਰ ਤੋਂ ਬਾਹਰ ਨਿਕਲਣਾ ਵੀ ਮੁਸ਼ਕਿਲ ਹੋਇਆ ਸੀ, ਪਰ ਉਹੀ ਅਪ੍ਰੈਲ ਦੇ ਮਹੀਨੇ ਦੇ ਵਿੱਚ ਹੁਣ ਗਰਮੀ ਨੇ ਲੋਕਾਂ ਨੂੰ ਰਾਹਤ ਦਿੱਤੀ ਹੈ। ਦੱਸੇ ਕਿ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਜਿਸ ਦਾ ਕਾਰਨ ਕਿਸਾਨ ਨੇ ਜਿਹੜੇ ਚਿੰਤਾ ਉਹਨਾਂ ਨੂੰ ਬਣੀ ਹੋਈ ਹੈ, ਕਿਉਂਕਿ ਕਿਸਾਨਾਂ ਦੇ ਚਿਹਰੇ ਮੁਰਝਾ ਜਾਂਦੇ ਨੇ। ਆਫਤ ਭਰਿਆ ਮੀਂਹ ਇਹ ਸਾਬਿਤ ਹੋ ਸਕਦਾ ਹੈ। ਤਾਂ ਦੱਸ ਦਈਏ ਕਿ ਪੰਜਾਬ ਭਰ ਦੇ ਵਿੱਚ ਮੀਂਹ ਦਾ ਅਲਰਟ ਜਾਰੀ ਹੋ ਗਿਆ ਹੈ। ਪਟਿਆਲਾ, ਨਾਭਾ ਸ਼ਹਿਰ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਈ ਹੈ। 11-12 ਅਪ੍ਰੈਲ ਤੱਕ ਕਹਿ ਸਕਦੇ ਆ ਕਿ ਮੀਂਹ ਪੈਣ ਦੇ ਆਸਾਰ ਬਣੇ ਰਹਿ ਸਕਦੇ ਨੇ। 15 ਤੋਂ 60 ਕਿਲੋਮੀਟਰ ਪ੍ਰਤੀ ਘੰਟੇ ਦੇ ਹਿਸਾਬ ਦੇ ਨਾਲ ਤੇਜ਼ ਹਵਾਵਾਂ ਚੱਲ ਸਕਦੀਆਂ ਨੇ। ਬਠਿੰਡਾ ਦੇ ਵਿੱਚ 42 ਡਿਗਰੀ ਤਾਪਮਾਨ ਹੈ ਜਿਹੜਾ ਦਰਜ ਕੀਤਾ ਗਿਆ, ਜੋ ਕਿ ਆਮ ਤਾਪਮਾਨ ਦੇ ਨਾਲੋਂ 6-7 ਡਿਗਰੀ ਵੱਧ ਦੱਸਿਆ ਜਾ ਰਿਹਾ। ਤਾਂ ਕਿਤੇ ਨਾ ਕਿਤੇ ਲੋਕਾਂ ਦੇ ਜਿਹੜੇ ਚਿਹਰੇ, ਉਹਨਾਂ ਤੇ ਖੁਸ਼ੀ ਅਸੀਂ ਦੇਖ ਸਕਦੇ ਹਾਂ, ਰਾਹਤ ਗਰਮੀ ਤੋਂ ਜ਼ਰੂਰ ਮਿਲੀ ਹੈ, ਪਰ ਕਿਸਾਨਾਂ ਦੇ ਜਿਹੜੇ ਨੇ ਜਿਹੜੇ ਮੁਰਝਾਏ ਹੋਏ ਨੇ, ਕਿਉਂਕਿ ਫਸਲਾਂ ਨੇ ਜਿਹੜੀਆਂ ਪੱਕ ਕੇ ਤਿਆਰ ਹੋ ਚੁੱਕੀਆਂ ਨੇ, ਕਣਕ ਦੀ ਵਾਢੀ ਦਾ ਸਮਾਂ ਆਉਣ ਵਾਲਾ ਹੈ। 13 ਅਪ੍ਰੈਲ ਵਿਸਾਖੀ ਦਾ ਤਿਉਹਾਰ ਹੈ। ਕਿਸਾਨਾਂ ਦੇ ਚਿਹਰੇ ਪਰ ਨੇ ਜਿਹੜੇ ਮੁਰਝਾਏ ਹੋਏ ਨੇ, ਪਰ ਇਸ ਅੱਤ ਦੀ ਗਰਮੀ ਤੋਂ, ਤਪਦੀ ਗਰਮੀ ਤੋਂ ਲੋਕਾਂ ਨੂੰ ਰਾਹਤ ਹੈ ਜਿਹੜੀ ਜ਼ਰੂਰ ਮਿਲੀ ਹੈ। ਪੰਜਾਬ ਦੇ ਵਿੱਚ ਮੌਸਮ ਨੇ ਆਪਣਾ ਮਿਜ਼ਾਜ ਬਦਲਿਆ। ਜੀ ਹਾਂ, ਕੱਲ ਸ਼ਾਮ ਤੋਂ ਹੀ ਜਿੱਥੇ ਤੇਜ਼ ਹਵਾਵਾਂ ਚੱਲਣੀਆਂ ਜਿਹੜੀਆਂ ਸ਼ੁਰੂ ਹੋ ਗਈਆਂ ਸੀ ਔਰ ਅੱਜ ਸਵੇਰੇ ਮੌਸਮ ਹੈ ਜਿਹੜਾ ਕਿਤੇ ਨਾ ਕਿਤੇ ਲੋਕਾਂ ਨੂੰ ਮੌਸਮ ਤੋਂ ਰਾਹਤ ਮਹਿਸੂਸ ਹੋਈ ਹੈ। ਤਾਂ ਬਿਲਕੁਲ ਤੇਜ਼ ਹਵਾਵਾਂ ਚੱਲੀਆਂ ਸੀ ਤੇ ਇਸ ਦੇ ਨਾਲ ਹੀ ਬੀਤੀ ਰਾਤ ਕਹਿ ਸਕਦੇ ਆ ਕਿ ਪਟਿਆਲਾ ਤੇ ਨਾਭਾ ਸ਼ਹਿਰ ਦੇ ਵਿੱਚ ਬਾਰਿਸ਼ ਹੋਈ ਸੀ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਮਾਹੌਲ ਹੈ ਜਿਹੜਾ ਕਿਤੇ ਨਾ ਕਿਤੇ ਠੰਡਾ ਬਣਿਆ ਹੋਇਆ। ਤਾਂ ਬਿਲਕੁਲ ਅਪ੍ਰੈਲ ਦੇ ਵਿੱਚ ਕਿਸ ਤਰੀਕੇ ਦੇ ਨਾਲ ਗਰਮੀ ਨੇ ਆਪਣਾ ਕਹਿਰ ਦਿਖਾਇਆ ਸੀ, ਲੋਕਾਂ ਦਾ ਘਰ ਤੋਂ ਬਾਹਰ ਨਿਕਲਣਾ ਵੀ ਮੁਸ਼ਕਿਲ ਹੋਇਆ ਸੀ, ਪਰ ਉਹੀ ਅਪ੍ਰੈਲ ਦੇ ਮਹੀਨੇ ਦੇ ਵਿੱਚ ਹੁਣ ਗਰਮੀ ਨੇ ਲੋਕਾਂ ਨੂੰ ਰਾਹਤ ਦਿੱਤੀ ਹੈ। ਦੱਸੇ ਕਿ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਜਿਸ ਦਾ ਕਾਰਨ ਕਿਸਾਨ ਨੇ ਜਿਹੜੇ ਚਿੰਤਾ ਉਹਨਾਂ ਨੂੰ ਬਣੀ ਹੋਈ ਹੈ, ਕਿਉਂਕਿ ਕਿਸਾਨਾਂ ਦੇ ਚਿਹਰੇ ਮੁਰਝਾ ਜਾਂਦੇ ਨੇ। ਆਫਤ ਭਰਿਆ ਮੀਂਹ ਇਹ ਸਾਬਿਤ ਹੋ ਸਕਦਾ ਹੈ। ਤਾਂ ਦੱਸ ਦਈਏ ਕਿ ਪੰਜਾਬ ਭਰ ਦੇ ਵਿੱਚ ਮੀਂਹ ਦਾ ਅਲਰਟ ਜਾਰੀ ਹੋ ਗਿਆ ਹੈ। ਪਟਿਆਲਾ, ਨਾਭਾ ਸ਼ਹਿਰ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਈ ਹੈ। 11-12 ਅਪ੍ਰੈਲ ਤੱਕ ਕਹਿ ਸਕਦੇ ਆ ਕਿ ਮੀਂਹ ਪੈਣ ਦੇ ਆਸਾਰ ਬਣੇ ਰਹਿ ਸਕਦੇ ਨੇ। 15 ਤੋਂ 60 ਕਿਲੋਮੀਟਰ ਪ੍ਰਤੀ ਘੰਟੇ ਦੇ ਹਿਸਾਬ ਦੇ ਨਾਲ ਤੇਜ਼ ਹਵਾਵਾਂ ਚੱਲ ਸਕਦੇ ਨੇ। ਬਠਿੰਡਾ ਦੇ ਵਿੱਚ 42 ਡਿਗਰੀ ਤਾਪਮਾਨ ਹੈ ਜਿਹੜਾ ਦਰਜ ਕੀਤਾ ਗਿਆ, ਜੋ ਕਿ ਆਮ ਤਾਪਮਾਨ ਦੇ ਨਾਲੋਂ 6-7 ਡਿਗਰੀ ਵੱਧ ਦੱਸਿਆ ਜਾ ਰਿਹਾ। ਤਾਂ ਕਿਤੇ ਨਾ ਕਿਤੇ ਲੋਕਾਂ ਦੇ ਜਿਹੜੇ ਚਿਹਰੇ, ਉਹਨਾਂ ਤੇ ਖੁਸ਼ੀ ਅਸੀਂ ਦੇਖ ਸਕਦੇ ਹਾਂ, ਰਾਹਤ ਗਰਮੀ ਤੋਂ ਜ਼ਰੂਰ ਮਿਲੀ ਹੈ, ਪਰ ਕਿਸਾਨਾਂ ਦੇ ਜਿਹੜੇ ਨੇ ਜਿਹੜੇ ਮੁਰਝਾਏ ਹੋਏ ਨੇ, ਕਿਉਂਕਿ ਫਸਲਾਂ ਨੇ ਜਿਹੜੀਆਂ ਪੱਕ ਕੇ ਤਿਆਰ ਹੋ ਚੁੱਕੀਆਂ ਨੇ, ਕਣਕ ਦੀ ਵਾਢੀ ਦਾ ਸਮਾਂ ਆਉਣ ਵਾਲਾ ਹੈ। 13 ਅਪ੍ਰੈਲ ਵਿਸਾਖੀ ਦਾ ਤਿਉਹਾਰ ਹੈ। ਕਿਸਾਨਾਂ ਦੇ ਚਿਹਰੇ ਪਰ ਨੇ ਜਿਹੜੇ ਮੁਰਝਾਏ ਹੋਏ ਨੇ, ਪਰ ਇਸ ਅੱਤ ਦੀ ਗਰਮੀ ਤੋਂ, ਤਪਦੀ ਗਰਮੀ ਤੋਂ ਲੋਕਾਂ ਨੂੰ ਰਾਹਤ ਹੈ ਜਿਹੜੀ ਜ਼ਰੂਰ ਮਿਲੀ ਹੈ। ਪੰਜਾਬ ਦੇ ਵਿੱਚ ਮੌਸਮ ਨੇ ਆਪਣਾ ਮਿਜ਼ਾਜ ਬਦਲਿਆ। ਜੀ ਹਾਂ, ਕੱਲ ਸ਼ਾਮ ਤੋਂ ਹੀ ਜਿੱਥੇ ਤੇਜ਼ ਹਵਾਵਾਂ ਚੱਲਣੀਆਂ ਜਿਹੜੀਆਂ ਸ਼ੁਰੂ ਹੋ ਗਈਆਂ ਸੀ ਔਰ ਅੱਜ ਸਵੇਰੇ ਮੌਸਮ ਹੈ ਜਿਹੜਾ ਕਿਤੇ ਨਾ ਕਿਤੇ ਲੋਕਾਂ ਨੂੰ ਮੌਸਮ ਤੋਂ ਰਾਹਤ ਮਹਿਸੂਸ ਹੋਈ ਹੈ। ਤਾਂ ਬਿਲਕੁਲ ਤੇਜ਼ ਹਵਾਵਾਂ ਚੱਲੀਆਂ ਸੀ ਤੇ ਇਸ ਦੇ ਨਾਲ ਹੀ ਬੀਤੀ ਰਾਤ ਕਹਿ ਸਕਦੇ ਆ ਕਿ ਪਟਿਆਲਾ ਤੇ ਨਾਭਾ ਸ਼ਹਿਰ ਦੇ ਵਿੱਚ ਬਾਰਿਸ਼ ਹੋਈ ਸੀ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਮਾਹੌਲ ਹੈ ਜਿਹੜਾ ਕਿਤੇ ਨਾ ਕਿਤੇ ਠੰਡਾ ਬਣਿਆ ਹੋਇਆ। ਤਾਂ ਬਿਲਕੁਲ ਅਪ੍ਰੈਲ ਦੇ ਵਿੱਚ ਕਿਸ ਤਰੀਕੇ ਦੇ ਨਾਲ ਗਰਮੀ ਨੇ ਆਪਣਾ ਕਹਿਰ ਦਿਖਾਇਆ ਸੀ, ਲੋਕਾਂ ਦਾ ਘਰ ਤੋਂ ਬਾਹਰ ਨਿਕਲਣਾ ਵੀ ਮੁਸ਼ਕਿਲ ਹੋਇਆ ਸੀ, ਪਰ ਉਹੀ ਅਪ੍ਰੈਲ ਦੇ ਮਹੀਨੇ ਦੇ ਵਿੱਚ ਹੁਣ ਗਰਮੀ ਨੇ ਲੋਕਾਂ ਨੂੰ ਰਾਹਤ ਦਿੱਤੀ ਹੈ। ਦੱਸੇ ਕਿ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਜਿਸ ਦਾ ਕਾਰਨ ਕਿਸਾਨ ਨੇ ਜਿਹੜੇ ਚਿੰਤਾ ਉਹਨਾਂ ਨੂੰ ਬਣੀ ਹੋਈ ਹੈ, ਕਿਉਂਕਿ ਕਿਸਾਨਾਂ ਦੇ ਚਿਹਰੇ ਮੁਰਝਾ ਜਾਂਦੇ ਨੇ। ਆਫਤ ਭਰਿਆ ਮੀਂਹ ਇਹ ਸਾਬਿਤ ਹੋ ਸਕਦਾ ਹੈ। ਤਾਂ ਦੱਸ ਦਈਏ ਕਿ ਪੰਜਾਬ ਭਰ ਦੇ ਵਿੱਚ ਮੀਂਹ ਦਾ ਅਲਰਟ ਜਾਰੀ ਹੋ ਗਿਆ ਹੈ। ਪਟਿਆਲਾ, ਨਾਭਾ ਸ਼ਹਿਰ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਈ ਹੈ। 11-12 ਅਪ੍ਰੈਲ ਤੱਕ ਕਹਿ ਸਕਦੇ ਆ ਕਿ ਮੀਂਹ ਪੈਣ ਦੇ ਆਸਾਰ ਬਣੇ ਰਹਿ ਸਕਦੇ ਨੇ। 15 ਤੋਂ 60 ਕਿਲੋਮੀਟਰ ਪ੍ਰਤੀ ਘੰਟੇ ਦੇ ਹਿਸਾਬ ਦੇ ਨਾਲ ਤੇਜ਼ ਹਵਾਵਾਂ ਚੱਲ ਸਕਦੇ ਨੇ। ਬਠਿੰਡਾ ਦੇ ਵਿੱਚ 42 ਡਿਗਰੀ ਤਾਪਮਾਨ ਹੈ ਜਿਹੜਾ ਦਰਜ ਕੀਤਾ ਗਿਆ, ਜੋ ਕਿ ਆਮ ਤਾਪਮਾਨ ਦੇ ਨਾਲੋਂ 6-7 ਡਿਗਰੀ ਵੱਧ ਦੱਸਿਆ ਜਾ ਰਿਹਾ। ਤਾਂ ਕਿਤੇ ਨਾ ਕਿਤੇ ਲੋਕਾਂ ਦੇ ਜਿਹੜੇ ਚਿਹਰੇ, ਉਹਨਾਂ ਤੇ ਖੁਸ਼ੀ ਅਸੀਂ ਦੇਖ ਸਕਦੇ ਹਾਂ, ਰਾਹਤ ਗਰਮੀ ਤੋਂ ਜ਼ਰੂਰ ਮਿਲੀ ਹੈ, ਪਰ ਕਿਸਾਨਾਂ ਦੇ ਜਿਹੜੇ ਨੇ ਜਿਹੜੇ ਮੁਰਝਾਏ ਹੋਏ ਨੇ, ਕਿਉਂਕਿ ਫਸਲਾਂ ਨੇ ਜਿਹੜੀਆਂ ਪੱਕ ਕੇ ਤਿਆਰ ਹੋ ਚੁੱਕੀਆਂ ਨੇ, ਕਣਕ ਦੀ ਵਾਢੀ ਦਾ ਸਮਾਂ ਆਉਣ ਵਾਲਾ ਹੈ। 13 ਅਪ੍ਰੈਲ ਵਿਸਾਖੀ ਦਾ ਤਿਉਹਾਰ ਹੈ। ਕਿਸਾਨਾਂ ਦੇ ਚਿਹਰੇ ਪਰ ਨੇ ਜਿਹੜੇ ਮੁਰਝਾਏ ਹੋਏ ਨੇ, ਪਰ ਇਸ ਅੱਤ ਦੀ ਗਰਮੀ ਤੋਂ, ਤਪਦੀ ਗਰਮੀ ਤੋਂ ਲੋਕਾਂ ਨੂੰ ਰਾਹਤ ਹੈ ਜਿਹੜੀ ਜ਼ਰੂਰ ਮਿਲੀ ਹੈ। ਪੰਜਾਬ ਦੇ ਵਿੱਚ ਮੌਸਮ ਨੇ ਆਪਣਾ ਮਿਜ਼ਾਜ ਬਦਲਿਆ। ਜੀ ਹਾਂ, ਕੱਲ ਸ਼ਾਮ ਤੋਂ ਹੀ ਜਿੱਥੇ ਤੇਜ਼ ਹਵਾਵਾਂ ਚੱਲਣੀਆਂ ਜਿਹੜੀਆਂ ਸ਼ੁਰੂ ਹੋ ਗਈਆਂ ਸੀ ਔਰ ਅੱਜ ਸਵੇਰੇ ਮੌਸਮ ਹੈ ਜਿਹੜਾ ਕਿਤੇ ਨਾ ਕਿਤੇ ਲੋਕਾਂ ਨੂੰ ਮੌਸਮ ਤੋਂ ਰਾਹਤ ਮਹਿਸੂਸ ਹੋਈ ਹੈ। ਤਾਂ ਬਿਲਕੁਲ ਤੇਜ਼ ਹਵਾਵਾਂ ਚੱਲੀਆਂ ਸੀ ਤੇ ਇਸ ਦੇ ਨਾਲ ਹੀ ਬੀਤੀ ਰਾਤ ਕਹਿ ਸਕਦੇ ਆ ਕਿ ਪਟਿਆਲਾ ਤੇ ਨਾਭਾ ਸ਼ਹਿਰ ਦੇ ਵਿੱਚ ਬਾਰਿਸ਼ ਹੋਈ ਸੀ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਮਾਹੌਲ ਹੈ ਜਿਹੜਾ ਕਿਤੇ ਨਾ ਕਿਤੇ ਠੰਡਾ ਬਣਿਆ ਹੋਇਆ। ਤਾਂ ਬਿਲਕੁਲ ਅਪ੍ਰੈਲ ਦੇ ਵਿੱਚ ਕਿਸ ਤਰੀਕੇ ਦੇ ਨਾਲ ਗਰਮੀ ਨੇ ਆਪਣਾ ਕਹਿਰ ਦਿਖਾਇਆ ਸੀ, ਲੋਕਾਂ ਦਾ ਘਰ ਤੋਂ ਬਾਹਰ ਨਿਕਲਣਾ ਵੀ ਮੁਸ਼ਕਿਲ ਹੋਇਆ ਸੀ, ਪਰ ਉਹੀ ਅਪ੍ਰੈਲ ਦੇ ਮਹੀਨੇ ਦੇ ਵਿੱਚ ਹੁਣ ਗਰਮੀ ਨੇ ਲੋਕਾਂ ਨੂੰ ਰਾਹਤ ਦਿੱਤੀ ਹੈ। ਦੱਸ ਦਈਏ ਕਿ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਜਿਸ ਦਾ ਕਾਰਨ ਕਿਸਾਨ ਨੇ ਜਿਹੜੇ ਚਿੰਤਾ ਉਹਨਾਂ ਨੂੰ ਬਣੀ ਹੋਈ ਹੈ, ਕਿਉਂਕਿ ਕਿਸਾਨਾਂ ਦੇ ਚਿਹਰੇ ਮੁਰਝਾ ਜਾਂਦੇ ਨੇ। ਆਫਤ ਭਰਿਆ ਮੀਂਹ ਇਹ ਸਾਬਿਤ ਹੋ ਸਕਦਾ ਹੈ। ਤਾਂ ਦੱਸ ਦਈਏ ਕਿ ਪੰਜਾਬ ਭਰ ਦੇ ਵਿੱਚ ਮੀਂਹ ਦਾ ਅਲਰਟ ਜਾਰੀ ਹੋ ਗਿਆ ਹੈ। ਪਟਿਆਲਾ, ਨਾਭਾ ਸ਼ਹਿਰ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਈ ਹੈ। 11-12 ਅਪ੍ਰੈਲ ਤੱਕ ਕਹਿ ਸਕਦੇ ਆ ਕਿ ਮੀਂਹ ਪੈਣ ਦੇ ਆਸਾਰ ਬਣੇ ਰਹਿ ਸਕਦੇ ਨੇ। 15 ਤੋਂ 60 ਕਿਲੋਮੀਟਰ ਪ੍ਰਤੀ ਘੰਟੇ ਦੇ ਹਿਸਾਬ ਦੇ ਨਾਲ ਤੇਜ਼ ਹਵਾਵਾਂ ਚੱਲ ਸਕਦੀਆਂ ਨੇ। ਬਠਿੰਡਾ ਦੇ ਵਿੱਚ 42 ਡਿਗਰੀ ਤਾਪਮਾਨ ਹੈ ਜਿਹੜਾ ਦਰਜ ਕੀਤਾ ਗਿਆ, ਜੋ ਕਿ ਆਮ ਤਾਪਮਾਨ ਦੇ ਨਾਲੋਂ 6-7 ਡਿਗਰੀ ਵੱਧ ਦੱਸਿਆ ਜਾ ਰਿਹਾ। ਤਾਂ ਕਿਤੇ ਨਾ ਕਿਤੇ ਲੋਕਾਂ ਦੇ ਜਿਹੜੇ ਚਿਹਰੇ, ਉਹਨਾਂ ਤੇ ਖੁਸ਼ੀ ਅਸੀਂ ਦੇਖ ਸਕਦੇ ਹਾਂ। ਰਾਹਤ ਗਰਮੀ ਤੋਂ ਜ਼ਰੂਰ ਮਿਲੀ ਹੈ, ਪਰ ਕਿਸਾਨਾਂ ਦੇ ਜਿਹੜੇ ਨੇ ਜਿਹੜੇ ਮੁਰਝਾਏ ਹੋਏ ਨੇ, ਕਿਉਂਕਿ ਫਸਲਾਂ ਨੇ ਜਿਹੜੀਆਂ ਪੱਕ ਕੇ ਤਿਆਰ ਹੋ ਚੁੱਕੀਆਂ ਨੇ, ਕਣਕ ਦੀ ਵਾਢੀ ਦਾ ਸਮਾਂ ਆਉਣ ਵਾਲਾ ਹੈ। 13 ਅਪ੍ਰੈਲ ਵਿਸਾਖੀ ਦਾ ਤਿਉਹਾਰ ਹੈ। ਕਿਸਾਨਾਂ ਦੇ ਚਿਹਰੇ ਪਰ ਨੇ ਜਿਹੜੇ ਮੁਰਝਾਏ ਹੋਏ ਨੇ, ਪਰ ਇਸ ਅੱਤ ਦੀ ਗਰਮੀ ਤੋਂ, ਤਪਦੀ ਗਰਮੀ ਤੋਂ ਲੋਕਾਂ ਨੂੰ ਰਾਹਤ ਹੈ ਜਿਹੜੀ ਜ਼ਰੂਰ ਮਿਲੀ ਹੈ। ਪੰਜਾਬ ਦੇ ਵਿੱਚ ਮੌਸਮ ਨੇ ਆਪਣਾ ਮਿਜ਼ਾਜ ਬਦਲਿਆ। ਜੀ ਹਾਂ, ਕੱਲ ਸ਼ਾਮ ਤੋਂ ਹੀ ਜਿੱਥੇ ਤੇਜ਼ ਹਵਾਵਾਂ ਚੱਲਣੀਆਂ ਜਿਹੜੀਆਂ ਸ਼ੁਰੂ ਹੋ ਗਈਆਂ ਸੀ ਔਰ ਅੱਜ ਸਵੇਰੇ ਮੌਸਮ ਹੈ ਜਿਹੜਾ ਕਿਤੇ ਨਾ ਕਿਤੇ ਲੋਕਾਂ ਨੂੰ ਮੌਸਮ ਤੋਂ ਰਾਹਤ ਮਹਿਸੂਸ ਹੋਈ ਹੈ। ਤਾਂ ਬਿਲਕੁਲ ਤੇਜ਼ ਹਵਾਵਾਂ ਚੱਲੀਆਂ ਸੀ ਤੇ ਇਸ ਦੇ ਨਾਲ ਹੀ ਬੀਤੀ ਰਾਤ ਕਹਿ ਸਕਦੇ ਆ ਕਿ ਪਟਿਆਲਾ ਤੇ ਨਾਭਾ ਸ਼ਹਿਰ ਦੇ ਵਿੱਚ ਬਾਰਿਸ਼ ਹੋਈ ਸੀ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਮਾਹੌਲ ਹੈ ਜਿਹੜਾ ਕਿਤੇ ਨਾ ਕਿਤੇ ਠੰਡਾ ਬਣਿਆ ਹੋਇਆ। ਤਾਂ ਬਿਲਕੁਲ ਅਪ੍ਰੈਲ ਦੇ ਵਿੱਚ ਕਿਸ ਤਰੀਕੇ ਦੇ ਨਾਲ ਗਰਮੀ ਨੇ ਆਪਣਾ ਕਹਿਰ ਦਿਖਾਇਆ ਸੀ, ਲੋਕਾਂ ਦਾ ਘਰ ਤੋਂ ਬਾਹਰ ਨਿਕਲਣਾ ਵੀ ਮੁਸ਼ਕਿਲ ਹੋਇਆ ਸੀ, ਪਰ ਉਹੀ ਅਪ੍ਰੈਲ ਦੇ ਮਹੀਨੇ ਦੇ ਵਿੱਚ ਹੁਣ ਗਰਮੀ ਨੇ ਲੋਕਾਂ ਨੂੰ ਰਾਹਤ ਦਿੱਤੀ ਹੈ। ਦੱਸ ਦਈਏ ਕਿ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਜਿਸ ਦਾ ਕਾਰਨ ਕਿਸਾਨ ਨੇ ਜਿਹੜੇ ਚਿੰਤਾ ਉਹਨਾਂ ਨੂੰ ਬਣੀ ਹੋਈ ਹੈ, ਕਿਉਂਕਿ ਕਿਸਾਨਾਂ ਦੇ ਚਿਹਰੇ ਮੁਰਝਾ ਜਾਂਦੇ ਨੇ। ਆਫਤ ਭਰਿਆ ਮੀਂਹ ਇਹ ਸਾਬਿਤ ਹੋ ਸਕਦਾ ਹੈ। ਤਾਂ ਦੱਸ ਦਈਏ ਕਿ ਪੰਜਾਬ ਭਰ ਦੇ ਵਿੱਚ ਮੀਂਹ ਦਾ ਅਲਰਟ ਜਾਰੀ ਹੋ ਗਿਆ ਹੈ। ਪਟਿਆਲਾ, ਨਾਭਾ ਸ਼ਹਿਰ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਈ ਹੈ। 11-12 ਅਪ੍ਰੈਲ ਤੱਕ ਕਹਿ ਸਕਦੇ ਆ ਕਿ ਮੀਂਹ ਪੈਣ ਦੇ ਆਸਾਰ ਬਣੇ ਰਹਿ ਸਕਦੇ ਨੇ। 15 ਤੋਂ 60 ਕਿਲੋਮੀਟਰ ਪ੍ਰਤੀ ਘੰਟੇ ਦੇ ਹਿਸਾਬ ਦੇ ਨਾਲ ਤੇਜ਼ ਹਵਾਵਾਂ ਚੱਲ ਸਕਦੀਆਂ ਨੇ। ਬਠਿੰਡਾ ਦੇ ਵਿੱਚ 42 ਡਿਗਰੀ ਤਾਪਮਾਨ ਹੈ ਜਿਹੜਾ ਦਰਜ ਕੀਤਾ ਗਿਆ, ਜੋ ਕਿ ਆਮ ਤਾਪਮਾਨ ਦੇ ਨਾਲੋਂ 6-7 ਡਿਗਰੀ ਵੱਧ ਦੱਸਿਆ ਜਾ ਰਿਹਾ। ਤਾਂ ਕਿਤੇ ਨਾ ਕਿਤੇ ਲੋਕਾਂ ਦੇ ਜਿਹੜੇ ਚਿਹਰੇ, ਉਹਨਾਂ ਤੇ ਖੁਸ਼ੀ ਅਸੀਂ ਦੇਖ ਸਕਦੇ ਹਾਂ। ਰਾਹਤ ਗਰਮੀ ਤੋਂ ਜ਼ਰੂਰ ਮਿਲੀ ਹੈ, ਪਰ ਕਿਸਾਨਾਂ ਦੇ ਜਿਹੜੇ ਨੇ ਜਿਹੜੇ ਮੁਰਝਾਏ ਹੋਏ ਨੇ, ਕਿਉਂਕਿ ਫਸਲਾਂ ਨੇ ਜਿਹੜੀਆਂ ਪੱਕ ਕੇ ਤਿਆਰ ਹੋ ਚੁੱਕੀਆਂ ਨੇ, ਕਣਕ ਦੀ ਵਾਢੀ ਦਾ ਸਮਾਂ ਆਉਣ ਵਾਲਾ ਹੈ। 13 ਅਪ੍ਰੈਲ ਵਿਸਾਖੀ ਦਾ ਤਿਉਹਾਰ ਹੈ। ਕਿਸਾਨਾਂ ਦੇ ਚਿਹਰੇ ਪਰ ਨੇ ਜਿਹੜੇ ਮੁਰਝਾਏ ਹੋਏ ਨੇ, ਪਰ ਇਸ ਅੱਤ ਦੀ ਗਰਮੀ ਤੋਂ, ਤਪਦੀ ਗਰਮੀ ਤੋਂ ਲੋਕਾਂ ਨੂੰ ਰਾਹਤ ਹੈ ਜਿਹੜੀ ਜ਼ਰੂਰ ਮਿਲੀ ਹੈ। ਪੰਜਾਬ ਦੇ ਵਿੱਚ ਮੌਸਮ ਨੇ ਆਪਣਾ ਮਿਜ਼ਾਜ ਬਦਲਿਆ। ਜੀ ਹਾਂ, ਕੱਲ ਸ਼ਾਮ ਤੋਂ ਹੀ ਜਿੱਥੇ ਤੇਜ਼ ਹਵਾਵਾਂ ਚੱਲਣੀਆਂ ਜਿਹੜੀਆਂ ਸ਼ੁਰੂ ਹੋ ਗਈਆਂ ਸੀ ਔਰ ਅੱਜ ਸਵੇਰੇ ਮੌਸਮ ਹੈ ਜਿਹੜਾ ਕਿਤੇ ਨਾ ਕਿਤੇ ਲੋਕਾਂ ਨੂੰ ਮੌਸਮ ਤੋਂ ਰਾਹਤ ਮਹਿਸੂਸ ਹੋਈ ਹੈ। ਤਾਂ ਬਿਲਕੁਲ ਤੇਜ਼ ਹਵਾਵਾਂ ਚੱਲੀਆਂ ਸੀ ਤੇ ਇਸ ਦੇ ਨਾਲ ਹੀ ਬੀਤੀ ਰਾਤ ਕਹਿ ਸਕਦੇ ਆ ਕਿ ਪਟਿਆਲਾ ਤੇ ਨਾਭਾ ਸ਼ਹਿਰ ਦੇ ਵਿੱਚ ਬਾਰਿਸ਼ ਹੋਈ ਸੀ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਮਾਹੌਲ ਹੈ ਜਿਹੜਾ ਕਿਤੇ ਨਾ ਕਿਤੇ ਠੰਡਾ ਬਣਿਆ ਹੋਇਆ। ਤਾਂ ਬਿਲਕੁਲ ਅਪ੍ਰੈਲ ਦੇ ਵਿੱਚ ਕਿਸ ਤਰੀਕੇ ਦੇ ਨਾਲ ਗਰਮੀ ਨੇ ਆਪਣਾ ਕਹਿਰ ਦਿਖਾਇਆ ਸੀ, ਲੋਕਾਂ ਦਾ ਘਰ ਤੋਂ ਬਾਹਰ ਨਿਕਲਣਾ ਵੀ ਮੁਸ਼ਕਿਲ ਹੋਇਆ ਸੀ, ਪਰ ਉਹੀ ਅਪ੍ਰੈਲ ਦੇ ਮਹੀਨੇ ਦੇ ਵਿੱਚ ਹੁਣ ਗਰਮੀ ਨੇ ਲੋਕਾਂ ਨੂੰ ਰਾਹਤ ਦਿੱਤੀ ਹੈ। ਦੱਸੇ ਕਿ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਜਿਸ ਦਾ ਕਾਰਨ ਕਿਸਾਨ ਨੇ ਜਿਹੜੇ ਚਿੰਤਾ ਉਹਨਾਂ ਨੂੰ ਬਣੀ ਹੋਈ ਹੈ, ਕਿਉਂਕਿ ਕਿਸਾਨਾਂ ਦੇ ਚਿਹਰੇ ਮੁਰਝਾ ਜਾਂਦੇ ਨੇ। ਆਫਤ ਭਰਿਆ ਮੀਂਹ ਇਹ ਸਾਬਿਤ ਹੋ ਸਕਦਾ ਹੈ। ਤਾਂ ਦੱਸ ਦਈਏ ਕਿ ਪੰਜਾਬ ਭਰ ਦੇ ਵਿੱਚ ਮੀਂਹ ਦਾ ਅਲਰਟ ਜਾਰੀ ਹੋ ਗਿਆ ਹੈ। ਪਟਿਆਲਾ, ਨਾਭਾ ਸ਼ਹਿਰ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਈ ਹੈ। 11-12 ਅਪ੍ਰੈਲ ਤੱਕ ਕਹਿ ਸਕਦੇ ਆ ਕਿ ਮੀਂਹ ਪੈਣ ਦੇ ਆਸਾਰ ਬਣੇ ਰਹਿ ਸਕਦੇ ਨੇ। 15 ਤੋਂ 60 ਕਿਲੋਮੀਟਰ ਪ੍ਰਤੀ ਘੰਟੇ ਦੇ ਹਿਸਾਬ ਦੇ ਨਾਲ ਤੇਜ਼ ਹਵਾਵਾਂ ਚੱਲ ਸਕਦੀਆਂ ਨੇ। ਬਠਿੰਡਾ ਦੇ ਵਿੱਚ 42 ਡਿਗਰੀ ਤਾਪਮਾਨ ਹੈ ਜਿਹੜਾ ਦਰਜ ਕੀਤਾ ਗਿਆ, ਜੋ ਕਿ ਆਮ ਤਾਪਮਾਨ ਦੇ ਨਾਲੋਂ 6-7 ਡਿਗਰੀ ਵੱਧ ਦੱਸਿਆ ਜਾ ਰਿਹਾ। ਤਾਂ ਕਿਤੇ ਨਾ ਕਿਤੇ ਲੋਕਾਂ ਦੇ ਜਿਹੜੇ ਚਿਹਰੇ, ਉਹਨਾਂ ਤੇ ਖੁਸ਼ੀ ਅਸੀਂ ਦੇਖ ਸਕਦੇ ਹਾਂ, ਰਾਹਤ ਗਰਮੀ ਤੋਂ ਜ਼ਰੂਰ ਮਿਲੀ ਹੈ, ਪਰ ਕਿਸਾਨਾਂ ਦੇ ਚਿਹਰੇ ਨੇ ਜਿਹੜੇ ਮੁਰਝਾਏ ਹੋਏ ਨੇ, ਕਿਉਂਕਿ ਫਸਲਾਂ ਨੇ ਜਿਹੜੀਆਂ ਪੱਕ ਕੇ ਤਿਆਰ ਹੋ ਚੁੱਕੀਆਂ ਨੇ, ਕਣਕ ਦੀ ਵਾਢੀ ਦਾ ਸਮਾਂ ਆਉਣ ਵਾਲਾ ਹੈ। 13 ਅਪ੍ਰੈਲ ਵਿਸਾਖੀ ਦਾ ਤਿਉਹਾਰ ਹੈ। ਕਿਸਾਨਾਂ ਦੇ ਚਿਹਰੇ ਪਰ ਨੇ ਜਿਹੜੇ ਮੁਰਝਾਏ ਹੋਏ ਨੇ, ਪਰ ਇਸ ਅੱਤ ਦੀ ਗਰਮੀ ਤੋਂ, ਤਪਦੀ ਗਰਮੀ ਤੋਂ ਲੋਕਾਂ ਨੂੰ ਰਾਹਤ ਹੈ ਜਿਹੜੀ ਜ਼ਰੂਰ ਮਿਲੀ ਹੈ। ਪੰਜਾਬ ਦੇ ਵਿੱਚ ਮੌਸਮ ਨੇ ਆਪਣਾ ਮਿਜ਼ਾਜ ਬਦਲਿਆ। ਜੀ ਹਾਂ, ਕੱਲ ਸ਼ਾਮ ਤੋਂ ਹੀ ਜਿੱਥੇ ਤੇਜ਼ ਹਵਾਵਾਂ ਚੱਲਣੀਆਂ ਜਿਹੜੀਆਂ ਸ਼ੁਰੂ ਹੋ ਗਈਆਂ ਸੀ ਔਰ ਅੱਜ ਸਵੇਰੇ ਮੌਸਮ ਹੈ ਜਿਹੜਾ ਕਿਤੇ ਨਾ ਕਿਤੇ ਲੋਕਾਂ ਨੂੰ ਮੌਸਮ ਤੋਂ ਰਾਹਤ ਮਹਿਸੂਸ ਹੋਈ ਹੈ। ਤਾਂ ਬਿਲਕੁਲ ਤੇਜ਼ ਹਵਾਵਾਂ ਚੱਲੀਆਂ ਸੀ ਤੇ ਇਸ ਦੇ ਨਾਲ ਹੀ ਬੀਤੀ ਰਾਤ ਕਹਿ ਸਕਦੇ ਆ ਕਿ ਪਟਿਆਲਾ ਤੇ ਨਾਭਾ ਸ਼ਹਿਰ ਦੇ ਵਿੱਚ ਬਾਰਿਸ਼ ਹੋਈ ਸੀ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਮਾਹੌਲ ਹੈ ਜਿਹੜਾ ਕਿਤੇ ਨਾ ਕਿਤੇ ਠੰਡਾ ਬਣਿਆ ਹੋਇਆ। ਤਾਂ ਬਿਲਕੁਲ ਅਪ੍ਰੈਲ ਦੇ ਵਿੱਚ ਕਿਸ ਤਰੀਕੇ ਦੇ ਨਾਲ ਗਰਮੀ ਨੇ ਆਪਣਾ ਕਹਿਰ ਦਿਖਾਇਆ ਸੀ, ਲੋਕਾਂ ਦਾ ਘਰ ਤੋਂ ਬਾਹਰ ਨਿਕਲਣਾ ਵੀ ਮੁਸ਼ਕਿਲ ਹੋਇਆ ਸੀ, ਪਰ ਉਹੀ ਅਪ੍ਰੈਲ ਦੇ ਮਹੀਨੇ ਦੇ ਵਿੱਚ ਹੁਣ ਗਰਮੀ ਨੇ ਲੋਕਾਂ ਨੂੰ ਰਾਹਤ ਦਿੱਤੀ ਹੈ। ਦੱਸੇ ਕਿ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਜਿਸ ਦਾ ਕਾਰਨ ਕਿਸਾਨ ਨੇ ਜਿਹੜੇ ਚਿੰਤਾ ਉਹਨਾਂ ਨੂੰ ਬਣੀ ਹੋਈ ਹੈ, ਕਿਉਂਕਿ ਕਿਸਾਨਾਂ ਦੇ ਚਿਹਰੇ ਮੁਰਝਾ ਜਾਂਦੇ ਨੇ। ਆਫਤ ਭਰਿਆ ਮੀਂਹ ਇਹ ਸਾਬਿਤ ਹੋ ਸਕਦਾ ਹੈ। ਤਾਂ ਦੱਸ ਦਈਏ ਕਿ ਪੰਜਾਬ ਭਰ ਦੇ ਵਿੱਚ ਮੀਂਹ ਦਾ ਅਲਰਟ ਜਾਰੀ ਹੋ ਗਿਆ ਹੈ। ਪਟਿਆਲਾ, ਨਾਭਾ ਸ਼ਹਿਰ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਈ ਹੈ। 11-12 ਅਪ੍ਰੈਲ ਤੱਕ ਕਹਿ ਸਕਦੇ ਆ ਕਿ ਮੀਂਹ ਪੈਣ ਦੇ ਆਸਾਰ ਬਣੇ ਰਹਿ ਸਕਦੇ ਨੇ। 15 ਤੋਂ 60 ਕਿਲੋਮੀਟਰ ਪ੍ਰਤੀ ਘੰਟੇ ਦੇ ਹਿਸਾਬ ਦੇ ਨਾਲ ਤੇਜ਼ ਹਵਾਵਾਂ ਚੱਲ ਸਕਦੀਆਂ ਨੇ। ਬਠਿੰਡਾ ਦੇ ਵਿੱਚ 42 ਡਿਗਰੀ ਤਾਪਮਾਨ ਹੈ ਜਿਹੜਾ ਦਰਜ ਕੀਤਾ ਗਿਆ, ਜੋ ਕਿ ਆਮ ਤਾਪਮਾਨ ਦੇ ਨਾਲੋਂ 6-7 ਡਿਗਰੀ ਵੱਧ ਦੱਸਿਆ ਜਾ ਰਿਹਾ। ਤਾਂ ਕਿਤੇ ਨਾ ਕਿਤੇ ਲੋਕਾਂ ਦੇ ਜਿਹੜੇ ਚਿਹਰੇ, ਉਹਨਾਂ ਤੇ ਖੁਸ਼ੀ ਅਸੀਂ ਦੇਖ ਸਕਦੇ ਹਾਂ, ਰਾਹਤ ਗਰਮੀ ਤੋਂ ਜ਼ਰੂਰ ਮਿਲੀ ਹੈ, ਪਰ ਕਿਸਾਨਾਂ ਦੇ ਚਿਹਰੇ ਨੇ ਜਿਹੜੇ ਮੁਰਝਾਏ ਹੋਏ ਨੇ, ਕਿਉਂਕਿ ਫਸਲਾਂ ਨੇ ਜਿਹੜੀਆਂ ਪੱਕ ਕੇ ਤਿਆਰ ਹੋ ਚੁੱਕੀਆਂ ਨੇ, ਕਣਕ ਦੀ ਵਾਢੀ ਦਾ ਸਮਾਂ ਆਉਣ ਵਾਲਾ ਹੈ। 13 ਅਪ੍ਰੈਲ ਵਿਸਾਖੀ ਦਾ ਤਿਉਹਾਰ ਹੈ। ਕਿਸਾਨਾਂ ਦੇ ਚਿਹਰੇ ਪਰ ਨੇ ਜਿਹੜੇ ਮੁਰਝਾਏ ਹੋਏ ਨੇ, ਪਰ ਇਸ ਅੱਤ ਦੀ ਗਰਮੀ ਤੋਂ, ਤਪਦੀ ਗਰਮੀ ਤੋਂ ਲੋਕਾਂ ਨੂੰ ਰਾਹਤ ਹੈ ਜਿਹੜੀ ਜ਼ਰੂਰ ਮਿਲੀ ਹੈ। ਪੰਜਾਬ ਦੇ ਵਿੱਚ ਮੌਸਮ ਨੇ ਆਪਣਾ ਮਿਜ਼ਾਜ ਬਦਲਿਆ। ਜੀ ਹਾਂ, ਕੱਲ ਸ਼ਾਮ ਤੋਂ ਹੀ ਜਿੱਥੇ ਤੇਜ਼ ਹਵਾਵਾਂ ਚੱਲਣੀਆਂ ਜਿਹੜੀਆਂ ਸ਼ੁਰੂ ਹੋ ਗਈਆਂ ਸੀ ਔਰ ਅੱਜ ਸਵੇਰੇ ਮੌਸਮ ਹੈ ਜਿਹੜਾ ਕਿਤੇ ਨਾ ਕਿਤੇ ਲੋਕਾਂ ਨੂੰ ਮੌਸਮ ਤੋਂ ਰਾਹਤ ਮਹਿਸੂਸ ਹੋਈ ਹੈ। ਤਾਂ ਬਿਲਕੁਲ ਤੇਜ਼ ਹਵਾਵਾਂ ਚੱਲੀਆਂ ਸੀ ਤੇ ਇਸ ਦੇ ਨਾਲ ਹੀ ਬੀਤੀ ਰਾਤ ਕਹਿ ਸਕਦੇ ਆ ਕਿ ਪਟਿਆਲਾ ਤੇ ਨਾਭਾ ਸ਼ਹਿਰ ਦੇ ਵਿੱਚ ਬਾਰਿਸ਼ ਹੋਈ ਸੀ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਮਾਹੌਲ ਹੈ ਜਿਹੜਾ ਕਿਤੇ ਨਾ ਕਿਤੇ ਠੰਡਾ ਬਣਿਆ ਹੋਇਆ। ਤਾਂ ਬਿਲਕੁਲ ਅਪ੍ਰੈਲ ਦੇ ਵਿੱਚ ਕਿਸ ਤਰੀਕੇ ਦੇ ਨਾਲ ਗਰਮੀ ਨੇ ਆਪਣਾ ਕਹਿਰ ਦਿਖਾਇਆ ਸੀ, ਲੋਕਾਂ ਦਾ ਘਰ ਤੋਂ ਬਾਹਰ ਨਿਕਲਣਾ ਵੀ ਮੁਸ਼ਕਿਲ ਹੋਇਆ ਸੀ, ਪਰ ਉਹੀ ਅਪ੍ਰੈਲ ਦੇ ਮਹੀਨੇ ਦੇ ਵਿੱਚ ਹੁਣ ਗਰਮੀ ਨੇ ਲੋਕਾਂ ਨੂੰ ਰਾਹਤ ਦਿੱਤੀ ਹੈ। ਦੱਸ ਦਈਏ ਕਿ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਜਿਸ ਦਾ ਕਾਰਨ ਕਿਸਾਨ ਨੇ ਜਿਹੜੇ ਚਿੰਤਾ ਉਹਨਾਂ ਨੂੰ ਬਣੀ ਹੋਈ ਹੈ, ਕਿਉਂਕਿ ਕਿਸਾਨਾਂ ਦੇ ਚਿਹਰੇ ਮੁਰਝਾ ਜਾਂਦੇ ਨੇ। ਆਫਤ ਭਰਿਆ ਮੀਂਹ ਇਹ ਸਾਬਿਤ ਹੋ ਸਕਦਾ ਹੈ। ਤਾਂ ਦੱਸ ਦਈਏ ਕਿ ਪੰਜਾਬ ਭਰ ਦੇ ਵਿੱਚ ਮੀਂਹ ਦਾ ਅਲਰਟ ਜਾਰੀ ਹੋ ਗਿਆ ਹੈ। ਪਟਿਆਲਾ, ਨਾਭਾ ਸ਼ਹਿਰ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਈ ਹੈ। 11-12 ਅਪ੍ਰੈਲ ਤੱਕ ਕਹਿ ਸਕਦੇ ਆ ਕਿ ਮੀਂਹ ਪੈਣ ਦੇ ਆਸਾਰ ਬਣੇ ਰਹਿ ਸਕਦੇ ਨੇ। 15 ਤੋਂ 60 ਕਿਲੋਮੀਟਰ ਪ੍ਰਤੀ ਘੰਟੇ ਦੇ ਹਿਸਾਬ ਦੇ ਨਾਲ ਤੇਜ਼ ਹਵਾਵਾਂ ਚੱਲ ਸਕਦੀਆਂ ਨੇ। ਬਠਿੰਡਾ ਦੇ ਵਿੱਚ 42 ਡਿਗਰੀ ਤਾਪਮਾਨ ਹੈ ਜਿਹੜਾ ਦਰਜ ਕੀਤਾ ਗਿਆ, ਜੋ ਕਿ ਆਮ ਤਾਪਮਾਨ ਦੇ ਨਾਲੋਂ 6-7 ਡਿਗਰੀ ਵੱਧ ਦੱਸਿਆ ਜਾ ਰਿਹਾ। ਤਾਂ ਕਿਤੇ ਨਾ ਕਿਤੇ ਲੋਕਾਂ ਦੇ ਜਿਹੜੇ ਚਿਹਰੇ, ਉਹਨਾਂ ਤੇ ਖੁਸ਼ੀ ਅਸੀਂ ਦੇਖ ਸਕਦੇ ਹਾਂ। ਰਾਹਤ ਗਰਮੀ ਤੋਂ ਜ਼ਰੂਰ ਮਿਲੀ ਹੈ, ਪਰ ਕਿਸਾਨਾਂ ਦੇ ਜਿਹੜੇ ਨੇ ਜਿਹੜੇ ਮੁਰਝਾਏ ਹੋਏ ਨੇ, ਕਿਉਂਕਿ ਫਸਲਾਂ ਨੇ ਜਿਹੜੀਆਂ ਪੱਕ ਕੇ ਤਿਆਰ ਹੋ ਚੁੱਕੀਆਂ ਨੇ, ਕਣਕ ਦੀ ਵਾਢੀ ਦਾ ਸਮਾਂ ਆਉਣ ਵਾਲਾ ਹੈ। 13 ਅਪ੍ਰੈਲ ਵਿਸਾਖੀ ਦਾ ਤਿਉਹਾਰ ਹੈ। ਕਿਸਾਨਾਂ ਦੇ ਚਿਹਰੇ ਪਰ ਨੇ ਜਿਹੜੇ ਮੁਰਝਾਏ ਹੋਏ ਨੇ, ਪਰ ਇਸ ਅੱਤ ਦੀ ਗਰਮੀ ਤੋਂ, ਤਪਦੀ ਗਰਮੀ ਤੋਂ ਲੋਕਾਂ ਨੂੰ ਰਾਹਤ ਹੈ ਜਿਹੜੀ ਜ਼ਰੂਰ ਮਿਲੀ ਹੈ। ਪੰਜਾਬ ਦੇ ਵਿੱਚ ਮੌਸਮ ਨੇ ਆਪਣਾ ਮਿਜ਼ਾਜ ਬਦਲਿਆ। ਜੀ ਹਾਂ, ਕੱਲ ਸ਼ਾਮ ਤੋਂ ਹੀ ਜਿੱਥੇ ਤੇਜ਼ ਹਵਾਵਾਂ ਚੱਲਣੀਆਂ ਜਿਹੜੀਆਂ ਸ਼ੁਰੂ ਹੋ ਗਈਆਂ ਸੀ ਔਰ ਅੱਜ ਸਵੇਰੇ ਮੌਸਮ ਹੈ ਜਿਹੜਾ ਕਿਤੇ ਨਾ ਕਿਤੇ ਲੋਕਾਂ ਨੂੰ ਮੌਸਮ ਤੋਂ ਰਾਹਤ ਮਹਿਸੂਸ ਹੋਈ ਹੈ। ਤਾਂ ਬਿਲਕੁਲ ਤੇਜ਼ ਹਵਾਵਾਂ ਚੱਲੀਆਂ ਸੀ ਤੇ ਇਸ ਦੇ ਨਾਲ ਹੀ ਬੀਤੀ ਰਾਤ ਕਹਿ ਸਕਦੇ ਆ ਕਿ ਪਟਿਆਲਾ ਤੇ ਨਾਭਾ ਸ਼ਹਿਰ ਦੇ ਵਿੱਚ ਬਾਰਿਸ਼ ਹੋਈ ਸੀ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਮਾਹੌਲ ਹੈ ਜਿਹੜਾ ਕਿਤੇ ਨਾ ਕਿਤੇ ਠੰਡਾ ਬਣਿਆ ਹੋਇਆ। ਤਾਂ ਬਿਲਕੁਲ ਅਪ੍ਰੈਲ ਦੇ ਵਿੱਚ ਕਿਸ ਤਰੀਕੇ ਦੇ ਨਾਲ ਗਰਮੀ ਨੇ ਆਪਣਾ ਕਹਿਰ ਦਿਖਾਇਆ ਸੀ, ਲੋਕਾਂ ਦਾ ਘਰ ਤੋਂ ਬਾਹਰ ਨਿਕਲਣਾ ਵੀ ਮੁਸ਼ਕਿਲ ਹੋਇਆ ਸੀ, ਪਰ ਉਹੀ ਅਪ੍ਰੈਲ ਦੇ ਮਹੀਨੇ ਦੇ ਵਿੱਚ ਹੁਣ ਗਰਮੀ ਨੇ ਲੋਕਾਂ ਨੂੰ ਰਾਹਤ ਦਿੱਤੀ ਹੈ। ਦੱਸ ਦਈਏ ਕਿ ਮੀਂਹ ਪੈਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਜਿਸ ਦਾ ਕਾਰਨ ਕਿਸਾਨ ਨੇ ਜਿਹੜੇ ਚਿੰਤਾ ਉਹਨਾਂ ਨੂੰ ਬਣੀ ਹੋਈ ਹੈ, ਕਿਉਂਕਿ ਕਿਸਾਨਾਂ ਦੇ ਚਿਹਰੇ ਮੁਰਝਾ ਜਾਂਦੇ ਨੇ। ਆਫਤ ਭਰਿਆ ਮੀਂਹ ਇਹ ਸਾਬਿਤ ਹੋ ਸਕਦਾ ਹੈ। ਤਾਂ ਦੱਸ ਦਈਏ ਕਿ ਪੰਜਾਬ ਭਰ ਦੇ ਵਿੱਚ ਮੀਂਹ ਦਾ ਅਲਰਟ ਜਾਰੀ ਹੋ ਗਿਆ ਹੈ। ਪਟਿਆਲਾ, ਨਾਭਾ ਸ਼ਹਿਰ ਦੇ ਵਿੱਚ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋਈ ਹੈ। 11-12 ਅਪ੍ਰੈਲ ਤੱਕ ਕਹਿ ਸਕਦੇ ਆ ਕਿ ਮੀਂਹ ਪੈਣ ਦੇ ਆਸਾਰ ਬਣੇ ਰਹਿ ਸਕਦੇ ਨੇ। 15 ਤੋਂ 60 ਕਿਲੋਮੀਟਰ ਪ੍ਰਤੀ ਘੰਟੇ ਦੇ ਹਿਸਾਬ ਦੇ ਨਾਲ ਤੇਜ਼ ਹਵਾਵਾਂ ਚੱਲ ਸਕਦੀਆਂ ਨੇ। ਬਠਿੰਡਾ ਦੇ ਵਿੱਚ 42 ਡਿਗਰੀ ਤਾਪਮਾਨ ਹੈ ਜਿਹੜਾ ਦਰਜ ਕੀਤਾ ਗਿਆ, ਜੋ ਕਿ ਆਮ ਤਾਪਮਾਨ ਦੇ ਨਾਲੋਂ 6-7 ਡਿਗਰੀ ਵੱਧ ਦੱਸਿਆ ਜਾ ਰਿਹਾ। ਤਾਂ ਕਿਤੇ ਨਾ ਕਿਤੇ ਲੋਕਾਂ ਦੇ ਜਿਹੜੇ ਚਿਹਰੇ, ਉਹਨਾਂ ਤੇ ਖੁਸ਼ੀ ਅਸੀਂ ਦੇਖ ਸਕਦੇ ਹਾਂ। ਰਾਹਤ ਗਰਮੀ ਤੋਂ ਜ਼ਰੂਰ ਮਿਲੀ ਹੈ, ਪਰ ਕਿਸਾਨਾਂ ਦੇ ਜਿਹੜੇ ਨੇ ਜਿਹੜੇ ਮੁਰਝਾਏ ਹੋਏ ਨੇ, ਕਿਉਂਕਿ ਫਸਲਾਂ ਨੇ ਜਿਹੜੀਆਂ ਪੱਕ ਕੇ ਤਿਆਰ ਹੋ ਚੁੱਕੀਆਂ ਨੇ, ਕਣਕ ਦੀ ਵਾਢੀ ਦਾ ਸਮਾਂ ਆਉਣ ਵਾਲਾ ਹੈ। 13 ਅਪ੍ਰੈਲ ਵਿਸਾਖੀ ਦਾ ਤਿਉਹਾਰ ਹੈ। ਕਿਸਾਨਾਂ ਦੇ ਚਿਹਰੇ ਪਰ ਨੇ ਜਿਹੜੇ ਮੁਰਝਾਏ ਹੋਏ ਨੇ, ਪਰ ਇਸ ਅੱਤ ਦੀ ਗਰਮੀ ਤੋਂ, ਤਪਦੀ